ਮਨਿੰਦਰ ਪੁੱਤ।
ਹਾਂਜੀ ਚਾਚਾ ਜੀ।
ਪੂਰਾ ਗੱਲ ਸੁਣ।
ਹਾਂਜੀ ਚਾਚਾ।
ਜਾ ਪਤਾ ਐਂ ਕਰ, ਉਥੋਂ ਅੰਦਰੋਂ ਨਾ ਮੇਰਾ ਪਰਨਾ ਚੱਕ ਕੇ ਲੈ ਕੇ ਆ।
ਹਾਂਜੀ ਚਾਚਾ ਜੀ, ਲਿਆਉਣੀ ਆ।
ਲੈ।
ਚੱਲ ਨਾ ਛੇਤੀ ਛੇਤੀ ਚਾਚੇ ਨੂੰ ਪਰਨਾ ਜਾਂ ਫੜਾਇਆ ਵਾ, ਫਿਰ ਹੋਰ ਕੋਈ ਕੰਮ ਕਰ ਲੂੰਗੀ।
ਕਿੱਧਰ ਬੁੱਥਾ ਚੱਕਿਆ ਨੀ? ਪੂਰੇ ਫੜਾ ਪਰਨਾ। ਮੜੀ ਜੀ ਹਾਕ ਨਹੀਂ ਤੇਰਾ ਚਾਚਾ ਮਾਰਦਾ, ਉਹਦੀ ਹੋ ਲੈਣੀ ਉਹਨੇ ਪੈਰੀ।
ਅਹ ਚਾਚੀ, ਮੈਂ ਕਿਹਾ ਚਾਚੇ ਨੇ ਬਾਹਰ ਜਾਣਾ ਹੋਊਗਾ, ਤਾਂ ਕਰਕੇ ਛੇਤੀ ਛੇਤੀ ਪਹਿਲਾਂ ਪਰਨਾ ਲੈਣ ਵਗ ਗਈ ਸੀਗੀ ਮੈਂ।
ਕੀ ਗੱਲ? ਤੈਨੂੰ ਹੋਰ ਕੋਈ ਕੰਮ ਨਹੀਂ? ਮੈਂ ਆਪੇ ਲਿਆਂਦੀ ਪਰਨਾ ਨੂੰ। ਆ ਝਾੜੂ ਪੋਚਾ ਪਿਆ ਲਾਉਣ ਵਾਲਾ, ਕਿੱਡਾ ਦਿਨ ਚੜਿਆ ਉੱਤੋਂ, ਉਹ ਨਹੀਂ ਦੀਂਦਾ ਤੈਨੂੰ?
ਉਹ ਚਾਚੀ, ਮੈਨੂੰ ਤਾਂ ਪਤਾ ਹੀ ਹੈ ਸਾਰੇ ਕੰਮ। ਉਹ ਮੈਂ ਤਾਂ ਨਾ ਪਾਣੀ ਗਰਮ ਕਰਦੀ ਸੀਗੀ, ਠੰਡ ਹੋਈ ਪਈ, ਮੈਂ ਕਿਹਾ ਗਰਮ ਪਾਣੀ ਨਾਲ ਲਾ ਦੂੰਗੀ ਪੋਚੇ।
ਨਹੀਂ, ਮੈਨੂੰ ਨਾ ਬਾਹਲੀਆਂ ਗੱਲਾਂ ਨਾ ਸਿਖਾਇਆ ਕਰ। ਨਾ ਗਰਮ ਪਾਣੀ ਨੂੰ ਦੱਸ ਤੈਨੂੰ ਕੀ ਹੋਇਆ? ਠੰਡੇ ਪਾਣੀ 'ਚ ਤੈਨੂੰ ਮੌਤ ਪੈਂਦੀ ਆ ਹੈ?
ਕੋਈ ਨਾ ਚਾਚੀ, ਮੈਂ ਛੇਤੀ ਛੇਤੀ ਕੰਮ ਨਿਬੇੜ ਲੂੰਗੀ ਸਾਰੇ।
ਨਾਲੇ ਤੜਕੀ ਨਾ ਮੈਨੂੰ ਆਪਦੀ ਸੜੀ ਹੋਈ ਬੂਥੀ ਦਿਖਾਇਆ ਕਰ, ਜਿਵੇਂ ਆਪ ਧੱਕੇ ਖਾਂਦੀ ਫਿਰਦੀ ਆ, ਉਵੇਂ ਸਾਡੀ ਕਿਸਮਤ 'ਚ ਲਿਖਤੇ ਤੈਨੇ।
ਚਾਚੀ, ਮੈਂ ਤੈਨੂੰ ਕੁਝ ਕਹਿੰਦੀ ਵੀ ਨਹੀਂ, ਜਿਵੇਂ ਤੂੰ ਮੈਨੂੰ ਕਹਿੰਦੀ ਆ, ਮੈਂ ਸਾਰੇ ਕੰਮ ਉਵੇਂ ਕਰਦੀ ਆ, ਤੂੰ ਫਿਰ ਵੀ ਮੈਨੂੰ ਲੜਦੀ ਰਹਿੰਦੀ ਆ ਸਾਰਾ ਦਿਨ।
ਨਾ ਕਹਿ ਵੀ ਕਿਵੇਂ ਜਾਏਂਗੀ ਮੈਨੂੰ? ਮੇਰੀਆਂ ਰੋਟੀਆਂ ਤੇ ਪਲਦੀ ਆ ਤੂੰ, ਕਹਿ ਦੇਂਗੀ ਤੂੰ ਮੈਨੂੰ? ਜਾ ਕੇ ਕੰਮ ਕਰ ਲੈ ਕੋਈ। ਹੂੰ। ਕਿੱਥੋਂ ਪੱਲੇ ਪਈ ਆ ਸਾਡੇ ਹਰਾਮਜ਼ਾਦੀ। ਤੜਕੀ ਐਸਾ ਕਲੈਣਾ ਬੂਥਾ ਦਿਖਾਉਂਦੀ ਆ, ਸਾਰਾ ਦਿਨ ਦਿਨ ਭੈੜਾ ਹੀ ਨਿਕਲਦਾ, ਸਾਰਾ ਦਿਨ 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 ਭੈੜਾ ਨਿਕਲਦਾ।
ਉਹ ਕੀ ਹੋ ਗਿਆ? ਹਾਂ, ਬੜਬੜ ਕਰਦੀ ਆਉਣੀ ਐ ਤੂੰ।
ਹੋਣਾ ਕੀ ਸੀ? ਰੋਨੀ ਆਪਦੇ ਕਰਮਾਂ ਨੂੰ, ਹੋਰ ਕੀ ਹੋਣਾ ਸੀ? ਆ ਤੜਕਾ ਹੀ ਮੱਥੇ ਲੱਗ ਜਾਂਦੀ ਆ।
ਕੌਣ?
ਬੇਭਾਗੀ ਆ ਜਿਹੜੀ ਤੇਰੀ ਭਤੀਜੀ ਆ, ਹੋਰ ਕੌਣ?
ਤੂੰ ਕਦੇ ਕੋਈ ਦਿਨ ਇਹੋ ਜਿਹਾ ਵੀ ਕੱਢ ਦਿਆ ਕਰ ਜਿਹੜਾ ਬਿਨਾਂ ਕਲੇਸ਼ ਤੋਂ ਹੋਵੇ, ਕਿ ਤੇਰੀ ਸਹੁੰ ਖਾਧੀ ਹੋਈ ਹੈ ਵੀ ਹਰ ਰੋਜ਼ ਜਿਹੜਾ ਕਰਨੀ ਕਰਨੀ ਹੈ?
ਅੱਛਾ, ਮੈਂ ਕਲੇਸ਼ ਕਰਦੀ ਆ? ਉਹ ਤਾਂ ਦੇਖ ਲੈ ਤੂੰ ਪਹਿਲਾਂ। ਨਾ ਨਾ ਉਹ ਤੈਨੂੰ ਜਵਾਕੜੀ ਲੱਗਦੀ ਆ?
ਉਹਨੇ ਕੀ ਕਹਿਤਾ ਤੈਨੂੰ ਜਵਾਕੜੀ ਨੇ?
ਕੋਠੇ ਜਿੱਡੀ ਤਾਂ ਹੋਈ ਪਈ ਆ। ਹੰ।
ਨਾ ਹੁਣ ਤੂੰ ਚਾਹੁੰਦੀ ਕੀ ਆ?
ਮੈਂ ਇਹ ਚਾਹੁੰਨੀ ਆ ਵੀ ਇਹਦਾ ਕਿਤੇ ਫੂਕਣਾ ਫੂਕ ਦੇ, ਵਿਆਹ ਦੇ ਇਹਨੂੰ ਕਿਤੇ।
ਉਹ ਕਰ ਦਿਆਂਗੇ ਵਿਆਹ, ਹੁਣ ਜੇ ਕੋਈ ਚੰਗਾ ਘਰ ਮਿਲੂਗਾ ਫੇਰ ਹੀ ਵਿਆਹ ਹੋਊਗਾ। ਹੁਣ ਐ ਕਿੱਥੇ ਕਿ ਸਿੱਟਿਆ ਮੈਂ ਕੁੜੀ ਨੂੰ ਮੈਂ?
ਇਹਨੂੰ ਚੰਗਾ ਘਰ ਮਿਲਣਾ ਨਹੀਂ ਤੇ ਤੂੰ ਇਹਦਾ ਵਿਆਹ ਕਰੀ ਨਾ। ਮੈਂ ਇੱਕ ਗੱਲ ਤੈਨੂੰ ਦੱਸਤੀ, ਕੰਨ ਖੋਲ ਕੇ ਸੁਣ ਲੈ, ਮੇਰੇ ਮੁੰਡੇ ਦੇ ਵਿਆਹ ਤੋਂ ਪਹਿਲਾਂ ਪਹਿਲਾਂ ਇਹਦਾ ਵਿਆਹ ਕਰ ਦੇ। ਨਹੀਂ ਪਤਾ ਜਿਹੜੇ ਰਿਸ਼ਤੇਦਾਰ ਆਉਣਗੇ ਨਾ ਵਿਆਹ 'ਚ, ਐਂ ਕਹਿਣਗੇ ਵੀ ਚਾਚਾ ਚਾਚੀ ਸੀ ਤਾਂ ਹੀ ਨਹੀਂ ਵਿਆਹ ਕੀਤਾ ਕੁੜੀ ਦਾ।
ਉਹ ਜੇ ਇੰਨੀ ਛੇਤੀ ਸਿੱਟ ਦਿਆਂਗੇ ਕਿਸੇ ਘਰ ਦੇ ਵਿੱਚ, ਜੇ ਮੰਦਾ ਘਰ ਮਿਲ ਗਿਆ ਫੇਰ ਨਹੀਂ ਲੋਕ ਕਹਿਣਗੇ, ਫੇਰ ਨਹੀਂ ਰਿਸ਼ਤੇਦਾਰ ਕਹਿਣਗੇ ਆਪਾਂ ਨੂੰ ਵੀ ਚਾਚਾ ਚਾਚੀ ਸੀ ਤੇ ਮਾੜੀ ਥਾਂ ਸਿੱਟਤੀ ਕੁੜੀ?
ਉਹ ਆਪਦੀ ਕਿਸਮਤ ਹੁੰਦੀ ਆ।
ਹੁੰਦੀ ਹੈ ਕਿਸਮਤ। ਕੋਈ ਗੱਲ ਨਹੀਂ, ਜਦੋਂ ਮਿਲ ਗਿਆ ਘਰ ਮੈਂ ਕਰ ਦੂੰਗਾ ਆਪੇ।
ਮੇਰੀ ਨਾ ਗੱਲ ਸੁਣ ਲੈ ਚੰਗੀ ਤਰ੍ਹਾਂ, ਅਕੇ ਜਦੋਂ ਮਿਲ ਗਿਆ ਕਰ ਦੂੰਗਾ ਆਪੇ, ਐ ਨਹੀਂ ਮਿਲਦੇ ਹੁੰਦੇ। ਜੇ ਜਾਏਗਾ ਇੱਥੋਂ ਹਿੱਲੇਗਾ ਤਾਂ ਕੋਈ ਰਿਸ਼ਤਾ ਮਿਲੂਗਾ।
ਉਹ ਜੇ ਕੋਈ ਮਿਲੂਗਾ ਮੈਂ ਆਪੇ ਕਰਾ ਹੀ ਦੇਵਾਂਗਾ ਰਿਸ਼ਤਾ। ਇਹ ਥੋੜੀ ਹੈਗਾ ਵੀ ਹੁਣ ਘਰੇ ਭਾਈ ਰੱਖੂੰਗਾ। ਇਹ ਕੋਈ ਗਾਂ ਮੈਂ ਹਸਤਾ ਨਹੀਂ ਵੀ ਜਿਹਨੂੰ ਮਰਜ਼ੀ ਸੰਗਲ ਖੋਲ ਕੇ ਫੜਾ ਦਿਆਂ। ਤੂੰ ਕਮਾਲ ਕਰੀ ਜਾਨੀ ਹੈ।
ਸਾਰਾ ਦਿਨ ਇੱਥੇ ਰੋਟੀਆਂ ਤੋੜਦੀ ਰਹਿੰਦੀ ਆ।
ਤੇ ਰੋਟੀਆਂ ਤੋੜਦੀ ਦੇਣਾ ਤਾਂ ਉਹਨੂੰ ਕੰਮ ਵੀ ਕਰਾਉਣੀ ਹੈ ਤੂੰ ਮਸ਼ੀਨ ਵਾਂਗੂ ਜਵਾਕੜੀ ਤੋਂ।
ਤੇ ਤਾਂ ਹੀ ਇੱਥੇ ਸਾਰਾ ਕੁਝ ਖਾ ਪੀ ਲੈਂਦੀ ਆ, ਨਹੀਂ ਤਾਂ ਮੈਂ ਪਾਣੀ ਦੀ ਘੁੱਟਣ ਲਾਵਾਂ ਹੀ ਜੀ ਨੂੰ।
ਮੇਰੀ ਗੱਲ ਸੁਣ, ਤੂੰ ਪਾਣੀ ਦੀ ਘੁੱਟ ਨਾ ਦੇਵਾਂ, ਉਹਦੇ ਹਿੱਸੇ ਦੀ ਜ਼ਮੀਨ ਹੈ ਜਿਹੜੀ, ਉਹ ਵੀ ਤਾਂ ਆਪਾਂ ਹੀ ਵਾਹੀ ਬੀਜੀ ਜਾਂਦੇ ਆ। ਉਹਨੇ ਕਿਹੜਾ ਕਦੇ ਕੋਈ ਹਿੱਸਾ ਮੰਗਿਆ ਜਾਂ ਕੁਛ ਕਿਹਾ ਆਪਾਂ ਨੂੰ ਵੀ ਭਾਈ ਮੈਨੂੰ ਇੰਨੇ ਪੈਸੇ ਦਿਓ।
ਨਾ ਮੰਗ ਲੈ ਫਿਰ, ਕਰ ਲੂਗੀ ਜ਼ਮੀਨ 'ਚ ਕੰਮ।
ਤੂੰ ਨਾ ਘਰ ਘਟਾਊ ਬੁੜੀ ਆ, ਮੈਂ ਤੈਨੂੰ ਦੱਸਾਂ, ਤੂੰ ਘਰ ਘਟਾਊ ਆ। ਗੁੱਸਾ ਤਾਂ ਤੇਰੇ ਤੇ ਮੈਨੂੰ ਬਹੁਤ ਆਉਂਦਾ।
ਕੀ ਕਰੇਂਗਾ ਜੇ ਗੁੱਸਾ ਆਉਂਦਾ ਤੈਨੂੰ ਮੇਰੇ ਤੇ? ਹੱਥ ਚੱਕੇਗਾ ਮੇਰੇ ਤੇ?
ਹੱਥ ਚੱਕੂਗਾ ਨਾਲੇ ਹੋਰ।
ਆਹ ਫੜ, ਇੱਕ ਗੱਲ ਤੈਨੂੰ ਕਹਿਤੀ ਮੈਂ, ਮੇਰੀ ਗੱਲ ਨਾ ਧਿਆਨ 'ਚ ਰੱਖੀ, ਇਹ ਕਰ ਦੇ ਇਹਦਾ ਜਿੱਥੇ ਕਰਨਾ, ਠੀਕ ਆ? ਨਹੀਂ ਫਿਰ ਮੈਂ ਕਰੂੰ ਇਹਦਾ ਰਿਸ਼ਤਾ, ਫਿਰ ਮੈਨੂੰ ਇਹ ਨਾ ਕਹੀਂ ਵੀ ਤੈਨੇ ਕਿੱਥੇ ਤੱਕਤੀ ਇਹ।
ਆ ਬੰਨੇ ਤੇਰੇ ਮੂਹਰੇ ਹੱਥ, ਜਾ ਵਗ ਜਾ ਬਾਬਾ, ਘਰੇ ਜਾ ਕੇ ਉੱਥੇ ਪੈ ਜਾ ਅੰਦਰ ਜਾ ਕੇ ਤੂੰ, ਠੀਕ ਹੈ ਨਾ?
ਹੂੰ, ਪਾਉਂਗੀ ਇਹ।
ਸਾਰਾ ਦਿਨ ਤੂੰ ਨਾ ਐ ਸੂਈ ਕੁੱਤੀ ਵਾਂਗੂ ਮਗਰ ਪਈ ਰਹਿੰਦੀ ਐ, ਮਗਰ ਪਈ ਰਹਿੰਦੀ ਐ ਮੇਰੇ। ਇਹਦਾ ਐਂ ਕਰਦੇ ਦਾ ਉਹ ਕਰਦੇ ਦਾ ਐਂ ਕਰਦੇ। ਹੁਣ ਅਹ, ਸੱਟਿਆਂ ਨੂੰ ਕੁਛ ਪਾ ਕੇ ਦੇ ਦੇ, ਮਾਰ ਦੇ ਪਰ ਇਹਨੂੰ ਫਿਰ, ਜੇ ਤੂੰ ਇੰਨੀ ਔਖੀ ਐ ਤਾਂ।
ਮੈਂ ਲੋਕਾਂ ਤੋਂ ਨਾ ਗੱਲਾਂ ਨਹੀਂ ਕਰਾਉਣੀਆਂ ਤਰ੍ਹਾਂ ਤਰ੍ਹਾਂ ਦੀਆਂ।
ਹੁਣ ਕਰਦੇ ਨਹੀਂ, ਹੁਣ ਤੇਰੇ ਭਾਦੀ ਲੋਕ ਤੈਨੂੰ ਚੰਗੀ ਕਹਿੰਦੇ ਆ? ਜਿਹੜੀ ਇਹ ਤੇਰੀ ਜੀਭ ਆ ਨਾ, ਇਹ ਤਰੀਕਾ ਕਰਾਉਂਦੀ ਆ ਕੰਮ ਇਹ।
ਉਦੋਂ ਵੱਧ ਤਾਂ ਮੈਨੂੰ ਤੂੰ ਬੋਲ ਜਾਨਾ।
ਬੋਲ ਜਾਨਾ ਨਾਲੇ ਹੋਰ।
ਲੋਕਾਂ ਨੇ ਤਾਂ ਕਹਿਣਾ ਹੀ ਕਹਿਣਾ। ਚੁੱਪ ਕਰਕੇ ਤੁਰ ਜਾ, ਜਿਹੜਾ ਕੰਮ ਤੈਨੂੰ ਕਿਹਾ ਨਾ ਉਹ ਕਰ ਲਾ ਜਾ ਕੇ। ਹੂੰ।
ਮੈਨੂੰ ਤਾਂ ਹੁਣ ਐ ਸਮਝ ਨਹੀਂ ਲੱਗਦਾ ਵੀ ਬਣੂ ਕੀ, ਇਹਦੀ ਜਿੱਦ ਕੁਛ ਨਾ ਕੁਛ ਕਰਾਊਗੀ।
ਹਜੇ ਖੋਲਣੀਆਂ 'ਚ ਹੀ ਹੱਥ ਮਾਰਦੀ ਫਿਰਦੀ ਆ, ਕਿਹੜਾ ਵੇਲਾ ਹੋ ਗਿਆ ਕੰਮ ਨੂੰ। ਮੈਨੂੰ ਤਾਂ ਐ ਸਮਝ ਨਹੀਂ ਆਉਂਦੀ ਵੀ ਕੰਮ ਨਿਬੜਦਾ ਕਿਉਂ ਨਹੀਂ ਇਹ ਤੋਂ। ਜਿੱਲੀ ਐ, ਜਿੱਲੀ ਮੱਥੇ ਮਾਰਦੀ, ਕਰਮਾਂ ਨੂੰ ਰੋਈ ਚੱਲੋ ਹੁਣ ਬੈਠੇ ਇੱਥੇ।
ਉਹ ਸ਼ੁਕਰ ਆ ਮਸਾ ਕੰਮ ਨਿਬੜਿਆ, ਚੱਲ ਰੈਸਟ ਕਰਦੇ ਥੋੜਾ ਟਾਈਮ ਮੈਂ ਤਾਂ।
ਨਹੀਂ ਹਰਪ੍ਰੀਤ, ਨਹੀਂ ਕੁੜੀਏ,
ਹਾਂ ਮੰਮੀ।
ਕੀ ਕਰਨ ਲੱਗੀ ਹੁਣ ਇੱਥੇ?
ਅਹ, ਕੁਛ ਨਹੀਂ ਮੰਮੀ, ਉਧਰ ਕੰਮ ਕਰਕੇ ਆਈ ਆ, ਮੈਂ ਕਿਹਾ ਚੱਲ ਦੋ ਕੁ ਮਿੰਟ ਰੈਸਟ ਕਰ ਲਾਂ।
ਅੱਛਾ, ਮੈਂ ਤਾਂ ਭੁੱਖੀ ਬੈਠੀ ਆ ਤੇ ਤੂੰ ਰੈਸਟ ਕਰ ਲੈ। ਰੋਟੀ ਦੀ ਬੁਰਕੀ ਅੱਜ ਮਿਲੂਗੀ ਕਿ ਮਿਲਦੀ ਨਹੀਂ?
ਲੈ ਮੰਮੀ, ਤੁਸੀਂ ਤਾਂ ਨਾ ਇੱਕ ਮਿੰਟ ਵੀ ਸਾਹ ਨਹੀਂ ਲੈਣ ਦਿੰਦੇ ਮੈਨੂੰ। ਹੁਣ ਤਾਂ ਮੈਂ ਪਸ਼ੂਆਂ ਦਾ ਕਰਕੇ ਆਈ ਆ, ਰੋਟੀ ਚੱਕ ਕੇ ਖਾ ਲੈਂਦੇ ਤੁਸੀਂ।
ਅੱਛਾ, ਮੈਂ ਚੱਕ ਕੇ ਖਾ ਲੈਂਦੀ ਨਾ, ਜੇ ਭਾਈ ਆਪੇ ਚੱਕ ਕੇ ਖਾਣੀਆਂ ਸੀ ਫਿਰ ਮੈਂ ਆਪਦਾ ਪੁੱਤ ਕਾਹਦੀ ਖਾਤਰ ਵਿਆਹਾ? ਕਿਉਂ ਥੱਬਾ ਪੈਸਿਆਂ ਦਾ ਲਾ ਕੇ ਲੋਕਾਂ ਨੂੰ ਖਵਾਇਆ ਮੈਂ?
ਮੰਮੀ ਤੇਰੀ ਜਮੀ ਹੱਦ ਹੋਈ ਪਈ ਆ, ਤੂੰ ਚੱਕ ਕੇ ਰੋਟੀ ਤਾਂ ਖਾ ਹੀ ਸਕਦੀ ਆ ਆਪਦੀ।
ਜੇ ਭਾਈ ਮੈਂ ਤੈਨੂੰ ਕਹੀ ਤੇ ਜਾਨੀ ਆ, ਮੈਂ ਚੱਕ ਕੇ ਜਮਾ ਨਹੀਂ ਖਾਂਦੀ, ਚੁੱਪ ਕਰਕੇ ਮੈਨੂੰ ਰੋਟੀ ਲਿਆ ਦੇ। ਜੇ ਕੁੱਟ ਖਾਣੀ ਐ ਤਾਂ ਬੇਸ਼ੱਕ ਨਾ ਫੜਾ।
ਨਾ ਕੁੱਟ ਕੇ ਤੋਂ ਖਾਣੀ ਆ, ਬਸ ਆਹੀ ਕੰਮ ਆ ਮੰਮੀ ਤੇਰਾ ਤਾਂ।
ਕੁੱਟ ਤਾਂ ਮੇਰਾ ਮੁੰਡਾ ਕੁੱਟੂ ਤੈਨੂੰ ਆ ਕੇ, ਜਦੋਂ ਮੈਂ ਉਹਨੂੰ ਦੱਸਿਆ ਮੈਨੂੰ ਰੋਟੀ ਟੁੱਕਣੀ ਫੜਾਉਂਦੀ ਟਾਈਮ ਨਾਲ, ਨਾਲੇ ਤੈਨੂੰ ਪਤਾ ਢੂਆ ਲਾਲ ਕਰ ਦੂਗਾ ਤੇਰਾ ਕੁੱਟ-ਕੁੱਟ ਕੇ।
ਹਾਂ ਚੁਗਲੀਆਂ ਕਰੇਂਗੀ ਜਿਹੜੇ ਕਰੂਗਾ ਹੀ ਆਪੇ ਲਾਲ ਢੂਆ ਉਹ।
ਨਾ ਚੁਗਲੀਆਂ ਕਰਦੇ ਆ, ਤੇਰਾ ਹੱਕ ਨਹੀਂ ਬਣਦਾ ਕੰਮ ਕਰਨ ਦਾ। ਤੂੰ ਟਾਈਮ ਨਾਲ ਉੱਠ ਕੇ ਪਸ਼ੂ ਢਾਂਡਾ ਸਾਂਭ, ਫਿਰ ਤੂੰ ਰੋਟੀ ਟੁੱਕ ਬਣਾ ਤੇ ਸਾਨੂੰ ਫੜਾ ਟਾਈਮ ਨਾਲ।
ਅਮਾ ਕਰੀ ਤੇ ਐਨੇ ਸਾਰਾ ਕੰਮ, ਹੋਰ ਕੌਣ ਕਰਦਾ? ਤੂੰ ਤਾਂ ਗੱਲ-ਗੱਲ ਤੇ ਕਹਿ ਦਿੰਦੀ ਆ ਮੁੰਡੇ ਨੂੰ ਆਉਣ ਤੇ ਕੁੱਟ ਪਵਾਉਣੀ ਆ। ਨਾ ਮੈਂ ਤੈਨੂੰ, ਮੈਂ ਕਿਹੜਾ ਤੇਰੇ ਡਾਂਗ ਮਾਰਦੀ, ਤੈਨੂੰ ਮੈਂ ਐਂ ਕਿਹਾ ਚੱਕ ਕੇ ਰੋਟੀ ਖਾ ਲਾ ਆਪਦੀ।
ਨਾ ਡਾਂਗ ਮਾਰਨੀ ਭਾਈ ਕਿਹੜਾ ਕਸਰ ਰਹਿ ਗਈ? ਤੈਨੂੰ ਰੋਟੀ ਨੂੰ ਕਿਹਾ ਰੋਟੀ ਫੜਾ ਦੇ, ਜੇ ਤੂੰ ਕੁੱਟ ਖਾਣੀ ਐ ਤਾਂ ਮੈਂ ਦੱਸੂ ਮੁੰਡੇ ਨੂੰ ਫਿਰ।
ਆਹੀ ਤਾਂ ਤੈਨੂੰ ਆਉਂਦਾ, ਸਾਰਾ ਦਿਨ ਡਰਾ ਡਰਾ ਕੇ ਕੰਮ ਕਰਵਾਉਂਦੀ ਰਹਿੰਦੀ ਆ। ਹੁਣ ਨੀ ਮੈਂ ਡਰਦੀ, ਹੁਣ ਤਾਂ ਮੈਨੂੰ ਪਤਾ ਲੱਗ ਗਿਆ ਤੇਰਾ।
ਕੁੜੇ ਮੈਂ ਆਖੀ ਜਾਂਦੀ ਆ ਰੋਟੀ ਲਿਆ ਦੇ, ਤੂੰ ਪ੍ਰਧਾਨ ਬਣ ਕੇ ਬਹਿ ਗਈ। ਤੂੰ ਉੱਠੇਂਗੀ ਕਿ ਮੈਂ ਆਪਦੇ ਤਰੀਕੇ ਨਾਲ ਠਾਵਾਂ ਘੜੀਸ ਕੇ ਤੈਨੂੰ ਫਿਰ?
ਲਿਆਦਾ ਨੀ ਆ, ਤੇਰੇ ਤਾਂ ਹੱਥ ਲੱਗੇ ਨੀ ਹਨਾ।
ਹਾਂ, ਇਹਨਾਂ ਰੋਟੀਆਂ ਖਾਧੀਆਂ ਦਾ ਕੀ ਰਹਿ ਗਿਆ ਜਦੋਂ ਇੱਥੇ ਲੀਲਣੀਆਂ ਲੈ ਲੈ ਰੋਟੀਆਂ ਫੜੀਆਂ। ਵੇਖ ਲਾ ਕਿੱਥੋਂ ਚੰਦਰੇ ਘਰ ਦੀ ਮੱਥੇ ਲੱਗ ਗਈ। ਆ ਜਾਣ ਦੇ ਮੁੰਡੇ ਨੂੰ, ਮੈਂ ਦੱਸਦੀ ਆ ਉਹਨੂੰ ਵੀ ਭਾਈ ਜੇ ਤਾਂ ਸਿੱਧੀ ਹੁੰਦੀ ਹੈ ਤਾਂ ਸਿੱਧੀ ਕਰ ਲੈ, ਤੇ ਨਹੀਂ ਫੜ ਕੇ ਗੋਤੇ ਦੀ ਇਹਦੇ ਪੇਕੀ ਛੱਡਿਆ। ਜਦੋਂ ਉੱਥੇ ਭਰਜਾਈਆਂ ਨੇ ਪਾਣੀ ਦੀ ਘੁੱਟ ਵੀ ਨਾ ਪੁੱਛੀ ਨਾ, ਫਿਰ ਪਤਾ ਲੱਗੂ ਇਹਨੂੰ ਵੀ ਆਪਦੇ ਘਰ ਕੀ ਸੁੱਖ ਹੁੰਦਾਗਾ। ਤਪਾ ਮਾਰਿਆ ਇਹਨੇ, ਦੋ ਬੁਰਕੀਆਂ ਰੋਟੀ ਦੀਆਂ ਉਹ ਵੀ ਨਹੀਂ ਦੇ ਸਕਦੀ।
ਸਿਆਪਾ ਇਹਨਾਂ ਦਾ ਕਰਨਾ ਪਊ। ਪਹਿਲਾਂ ਉਧਰ ਸਿਆਪਾ ਨਿਬੇੜ ਕੇ ਆਈ ਆ, ਹੁਣ ਇਹਨੂੰ ਰੋਟੀਆਂ ਦੇ। ਸੱਚੀ ਕਿਹਾ ਕਿਸੇ ਨੇ, ਨੂੰਹਾਂ ਨੂੰ ਤਾਂ ਕੋਈ ਨਹੀਂ ਸਮਝਦਾ।
ਲੈ ਵੇਖ ਲਾ, ਉੱਥੇ ਖੜੀ ਬੁੜਬੁੜ ਕਰੀ ਜਾਂਦੀ ਆ ਵੀ ਇੰਨਾ ਚਿਰ ਤਾਂ ਰੋਟੀਆਂ ਫੜਾਉਣ ਨੂੰ ਲੱਗਦਾ ਵੀ ਨਹੀਂ ਜਿੰਨਾ ਚਿਰ ਤੂੰ ਰੰਦ ਪਾ ਲਿਆ ਮੇਰੇ ਨਾਲ।
ਕੀ ਹੋ ਗਿਆ ਬੇਬੇ, ਬਲੱਡ ਚੱਲਦਾ ਹੀ ਬੈਠੀ ਆ?
ਬੇ ਕੁਛ ਨਹੀਂ ਭਾਈ, ਹੋਣਾ ਕੀ ਐ, ਆ ਮਾੜੇ ਕਰਮ ਫੁੱਟ ਗਏ ਜਿਹੜੇ।
ਕਿਵੇਂ?
ਆ ਆਵੇ ਆ ਗਿਆ, ਟੁੱਕ ਦੀ ਵਰਕੀ ਨਹੀਂ ਜੁੜੀ ਹਜੇ। ਜੇ ਰੋਟੀ ਮੰਗੀ ਐ ਤਾਂ ਸੌ ਸੌ ਬੋਲਦੀ ਐ, ਹਜੇ ਉੱਥੇ ਖੜੀ ਬੋਲੀ ਜਾਂਦੀ ਐ, ਹਜੇ ਵੀ ਨਹੀਂ ਫੜਾਉਂਦੀ।
ਉਹ ਤੁਹਾਡਾ ਨਹੀਂ ਮੁੱਕਦਾ ਕੁੱਤ ਕਲੇਸ਼ ਐਵੇਂ ਰੋਜ਼ ਦਾ, ਇਹ ਕਿਸੇ ਦੇ ਦੰਦ ਪੈ ਜੂਗਾ।
ਤੇ ਉਹ ਕਿੱਧਰ ਗਿਆ ਛੋਟਾ?
ਉਹ ਉਹਦੇ ਆਪਦੇ ਮਿੱਤਰ ਨਾਲ ਵਗ ਗਿਆ।
ਮਿੱਤਰ ਨਾਲ ਵਗ ਗਿਆ?
ਹੂੰ।
ਤੇ ਤੂੰ ਉਹਦੇ ਨਾਲ ਗਿਆ ਸੀ?
ਹਾਂ, ਮੈਨੂੰ ਤਾਰ ਗਈ ਇੱਥੇ, ਮੋਟਰਸਾਈਕਲ ਲੈ ਕੇ ਭੱਗ ਗਿਆ ਉਹਦੇ ਨਾਲ, ਕੰਮ ਕੁੰਮ ਸੀ ਉਹਨਾਂ ਨੂੰ।
ਆਹੋ। ਆਹੋ ਭਾਈ, ਮੋਟਰਸਾਈਕਲ ਦਾ ਤੇਲ ਤੁਹਾਡਾ ਪਿਓ ਪਵਾਉਂਦਾ ਨਾ ਵੀ ਐਂ ਫੂਕਦੇ ਫਿਰਦੇ ਹੋ ਨਾ। ਤੈਨੂੰ ਮਾੜੀ ਮੋਟੀ ਸਮਝ ਹੈ ਨਹੀਂ? ਆ ਗਲੀ ਗਲੀ ਫਿਰਦਾ ਰਹਿੰਦਾ ਲੈ ਕੇ ਮੋਟਰਸਾਈਕਲ, ਭੈੜਾ ਲੱਗਦਾ। ਕਾਹਦੇ ਯਾਰ ਦੋਸਤ ਐ, ਐਵੇਂ ਫਿਰਦੇ ਰਹਿੰਦੇ ਭਕਾਈ ਕਰਦੇ, ਦੇਖਣ ਵਾਲੇ ਨੂੰ ਭੈੜੇ ਲੱਗਦੇ ਆ।
ਉਹ ਕੋਈ ਨਾ, ਆਹੀ ਤਾਂ ਉਮਰ ਆ ਉਹਦੀ ਨਿਆਰੇ ਲੈਣ ਦੀ, ਲੈ ਲੈਂਦੇ ਐਸ਼ ਮੇਰੇ ਸਿਰ ਤੇ ਜਿੰਨੀ ਲੈਂਦਾ।
ਚੱਲ ਭਾਈ ਕੋਈ ਨਾ, ਲੈ ਲੈਣ ਦੇ ਐਸ਼। ਆ ਉਧਰੋਂ ਆ ਤੇਰੀ ਬਹੂ ਨੀ ਮੈਥੋਂ ਲੋਟ ਆਉਂਦੀ। ਜੇ ਤਾਂ ਤੇਥੋਂ ਲੋਟ ਆਉਂਦੀ ਹੈ ਤਾਂ ਭਾਈ ਕਰ ਦੇ, ਨਹੀਂ ਮੈਂ ਕਰ ਦੂੰ ਆਪਦੇ ਤਰੀਕੇ ਨਾਲ, ਨਹੀਂ ਦਬਲ ਕੇ ਪੇਕੀ ਛੱਡਿਆ। ਮੈਂ ਤਾਂ ਤੈਨੂੰ ਐਂ ਕਹਿਨੀ ਆ।
ਸੋਹਣੇ ਲੱਗਦੇ ਇਹ ਜਿਹਾ ਕੁਛ ਕਰਦੇ।
ਹੋਰ ਫਿਰ ਜਦੋਂ ਕੰਮ ਨਹੀਂ ਭਾਈ ਕਰਦਾ ਹੁੰਦਾ, ਫਿਰ ਦੱਸ ਇਹ ਤੋਂ ਕੀ ਕਰਾਉਣਾ ਆਪਾਂ?
ਕੋਈ ਨਹੀਂ, ਸਮਝਾ ਦੂੰਗਾ ਮੈਂ, ਕਲੇਸ਼ ਪਾਏ ਤੋਂ ਕੀ ਹੋ ਜੂਗਾ।
ਚੱਲ ਸਮਝਾ ਲੈ ਫਿਰ, ਸਮਝਾ ਕੇ ਦੇਖ ਲੈ ਇਹਨੂੰ ਚੰਗੀ ਤਰ੍ਹਾਂ ਸਮਝਾ ਦੇ ਵੀ ਭਾਈ ਕੰਮ ਟਾਈਮ ਨਾਲ ਕਰ ਲਿਆ ਕਰ, ਉੱਠ ਕੇ ਰੋਟੀ ਟੁੱਕ ਟਾਈਮ ਨਾਲ ਬਣਾ ਲਿਆ ਕਰ। ਫਿਰ ਮੈਂ ਕਾਹਤੋਂ ਬੋਲਾਂ ਨਾ, ਮੈਂ ਚਾਰ ਘਰਾਂ 'ਚ ਸੁਣਾ ਬੋਲਦੀ।
ਨਾ ਫਿਰ ਤੂੰ ਪਸ਼ੂ ਢਾਂਡਾ ਸਾਂਭ ਲਿਆ ਕਰ, ਪਸ਼ੂ ਪਸ਼ੂ ਸਾਂਭਦੀ ਆ ਵਿਚਾਰੀ, ਉਧਰ ਟਾਈਮ ਲੱਗ ਜਾਂਦਾ ਵਾ।
ਜਦੋਂ ਪੁੱਤ ਰਿਸ਼ਤੇ ਲੱਤਾ ਸੀ ਆਪਾਂ, ਉਦੋਂ ਮੈਂ ਇਹੀ ਗੱਲ ਖੋਲੀ ਸੀ ਵੀ A to Z ਕੰਮ ਕਰਾਵਾਂਗੇ ਇਸ ਤਾਂ ਸਾਰਾ।
ਹੁਣ ਤੂੰ ਤਾਂ ਟਾਈਮ ਟੇਬਲ ਬਣਾਈ ਬੈਠੀ ਵੀ ਇੰਨੇ ਵਜੇ ਰੋਟੀ ਵੀ ਹੋ ਜੇ, ਪਸ਼ੂਆਂ ਦਾ ਕੰਮ ਵੀ ਹੋ ਜੇ ਤੇ ਇੱਧਰ ਦਾ ਵੀ ਹੋ ਜੇ, ਚੁੱਲ੍ਹੇ ਚੌਕੇ ਦਾ, ਐਂ ਕਿੱਕੇ ਲੱਗ ਤਿੰਨ ਪਾਸੇ ਕਿਵੇਂ ਹੋਇਆ ਜਾਊ?
ਜਦੋਂ ਭਾਈ ਮੈਂ ਕੰਮ ਕਰਦੀ ਸੀ ਜਿਹੜੇ ਹਿਸਾਬ ਨਾਲ ਨਾ, ਮੈਨੂੰ ਤਾਂ ਉਹੀ ਹਿਸਾਬ ਨਾਲ ਕੰਮ ਚਾਹੀਦਾ। ਤੈਨੂੰ ਮੈਂ ਪਹਿਲਾਂ ਵੀ ਇਹੀ ਗੱਲ ਕਹੀ ਸੀਗੀ ਵੀ ਮੈਂ ਤਾਂ ਰਿਸ਼ਤੇ ਨੂੰ ਹਾਂ ਤਾਂ ਕਰੂੰਗੀ ਜੇ ਕੁੜੀ ਸਾਰਾ ਘਰ ਦਾ ਕੰਮ ਕਰੂਗੀ। ਆਹੀ ਗੱਲਾਂ ਨੇ ਤਾਂ ਤੇਰੀ ਪਹਿਲਾਂ ਜਨਾਨੀ ਵਿਗਾੜਤੀ, ਉਹ ਨਹੀਂ ਆਖੇ ਲੱਗਦੀ, ਤੇ ਹੁਣ ਤੂੰ ਇਹ ਮੁੰਡੇ ਨੂੰ ਵੀ ਵਿਗਾੜੇਗਾ। ਆਖੇ ਮੇਰੇ ਇਹ ਵੀ ਨਹੀਂ ਲੱਗਦਾ, ਤੇਰੀ ਸਹਿ ਲੈਂਦਾ ਇਹ ਵੀ।
ਉਹ ਬੇਬੇ ਪੜਦਾ ਨੂੰ ਪੜ ਲੈਣ ਦੇ, ਇੱਕ ਤਾਂ ਪੜ੍ਹਾਈ 'ਚ ਹੁਸ਼ਿਆਰ ਆ, ਬਾਕੀ ਖੇਤੀਬਾੜੀ 'ਚ ਕੁਛ ਨਹੀਂ ਰੱਖਿਆ ਇੱਥੇ।
ਦੇਖ ਲੈ ਭਾਈ, ਅੱਗੇ ਤਾਂ ਕਹਿੰਦੇ ਸੀ ਕਿ ਖੇਤੀ ਕਰਦਾ ਜੱਟ ਦਾ ਪੁੱਤ, ਹੁਣ ਤੁਸੀਂ ਕਹਿੰਦੇ ਹੋ ਖੇਤੀਬਾੜੀ 'ਚ ਕੁਛ ਰੱਖਿਆ ਨਹੀਂ।
ਹੂੰ।
ਇਹਨੂੰ ਪੜਨ ਲਾਤਾ, ਮੈਨੂੰ ਤਾਂ ਇਹ ਵੀ ਨੀ ਲੰਦਰ ਲਾਉਂਦਾ ਦੀ ਨਾ ਤੈਨੂੰ ਵੀ ਇਹ ਪੜ੍ਹ ਕੇ ਕੁਛ ਜੱਜ ਲੱਗ ਜੂਗਾ।
ਉਹ ਬੇਬੇ ਖੇਤੀਬਾੜੀ 'ਚ ਤਾਂ ਟੱਕਰਾਂ ਰਹਿ ਗਈਆਂ ਹੁਣ, ਕੱਲੀ ਕੁਛ ਵੀ ਨਹੀਂ ਬਚਦਾ।
ਤੇ ਇਹ ਪੜ ਗਿਆ ਕਿਸੇ ਕਿੱਤੇ ਲੱਗ ਗਿਆ ਆ, ਮੇਰੇ ਸਾਲ ਦਾ ਇੱਥੋਂ ਨਿਕਲ ਜੂਗਾ ਧੂੜ ਮਿੱਟੀ ਚੋਂ। ਹੂੰ
ਧੂੜ ਮਿੱਟੀ ਚੋਂ ਤਾਂ ਨਿਕਲ ਜੂਗਾ ਪੁੱਤ, ਜੇ ਟਾਈਮ ਨਾਲ ਘਰੇ ਵੜੂ, ਕੋਈ ਦੋ ਅੱਖਰ ਪੜੂਗਾ ਤਾਂ ਫੇਰ ਹੀ ਪੇਪਰਾਂ ਚੋਂ ਨਿਕਲੂਗਾ। ਆ ਤੂੰ ਮੋਟਰਸਾਈਕਲ 'ਚ ਤੇਲ ਪਵਾਤਾ ਆ, ਆਥਣ ਨੂੰ ਫੂਕ ਕੇ ਘਰੇ ਆ ਜਾਊਗਾ।
ਉਹ ਤੂੰ ਹੀ ਬਿੱਲੀ ਕਾਬ ਹੋਈ ਜਾਨੀ ਆ, ਬਾਕੀ ਇਹੋ ਜਿਹੀ ਉਮਰ ਹੁੰਦੀ ਆ। ਮੇਰੀ ਜ਼ਿੰਮੇਵਾਰੀ ਆ ਸਾਰੀ, ਕਿਤੇ ਨਹੀਂ ਗਲਤ ਪਾਸੇ ਜਾਂਦਾ ਉਹ, ਕੋਈ ਨਹੀਂ, ਮੇਰੇ ਵੱਲੋਂ ਖੁੱਲੀ ਖੁੱਲੀ ਛੋਟ ਹੈ।
ਆਹੋ ਭਾਈ, ਤੇਰੇ ਬੰਨੋਂ ਤਾਂ ਖੁੱਲੀ ਛੋਟ ਹੋਣੀ ਐ। ਮੈਨੂੰ ਇੱਥੇ ਸਾਰਾ ਦਿਨ ਕਲਪਨਾ ਵੜ ਵੜ ਖਾਈ ਜਾਂਦੀ ਆ। ਆ ਉਧਰੋਂ ਤਾਂ ਤੇਰੀ ਬਹੂ ਦੀ ਕਲਪਨਾ ਵੜ ਵੜ ਖਾਈ ਜਾਂਦੀ ਆ, ਉਧਰੋਂ ਤੂੰ ਮੁੰਡੇ ਨੂੰ ਸਿਰ ਚੜਾ ਲਿਆ ਉਹਨੂੰ। ਮੈਂ ਤਾਂ ਸਾਰਾ ਦਿਨ ਤਪੀ ਜਾਂਦੀ ਆ ਬਈ।
ਉਹ ਬੇਬੇ ਤੂੰ ਬੇਲੀ ਆ ਤਾਂ ਕਰਕੇ ਜੇ ਕੰਮ ਕੁਮ ਕਰੇ ਨਾ, ਤੇਰਾ ਦਿਮਾਗ ਦੀ ਸੈੱਟ ਹੋਵੇ, ਤੇਰੇ ਪੁੱਠੀਆਂ ਰੀਲਾਂ ਹੀ ਚੜੀ ਜਾਂਦੀਆਂ, ਸਿੱਧਾ ਸੋਚਿਆ ਕਰ।
ਨਾ ਹੁਣ ਤੈਨੂੰ ਆਏ ਆ ਵੀ ਬਹੂ ਬਹਿ ਜੇ ਮੇਰੀ ਤੇ ਬੇਬੇ ਕੰਮ ਕਰੇ, ਮੈਥੋਂ ਨਹੀਂ ਹੁੰਦਾ ਹੁਣ ਕੰਮ, ਬਥੇਰਾ ਕਰ ਲਿਆ ਮੈਂ।
ਬਸ ਚੱਲ ਕੋਈ ਨੀ, ਹੋਰ ਤੂੰ ਚਾਹ ਚੂਹ ਮੰਗਾ ਨਹੀਂ ਕਹਿ।
ਹਰਪ੍ਰੀਤ, ਚਾਹ ਦੀ ਘੁੱਟ ਭਾਈ ਕਰਦੇ ਕੁਲਦੀਪ ਨੂੰ ਤਾਂ ਕਰਦੇ, ਮੈਨੂੰ ਤਾਂ ਨਹੀਂ ਫੜਾਏ ਲੰਗਰ ਤੂੰ।
ਲਿਆਉਣੀ ਆ ਮੰਮੀ।
ਲਿਆਉਣੀ ਆ ਐਂ ਕਹਿ ਕੇ ਨਾ ਮੁੜ ਕੇ ਰਸੋਈ 'ਚ ਵੜ ਜਾਂਦੀ ਆ, ਨਿਕਲਦੀ ਨੀਗੀ, ਪਤਾ ਨੀ ਕੀ ਗਿੱਲਾ ਪੀਣ ਪਾਉਂਦੀ ਆ ਉੱਥੇ।
ਇੱਕ ਕੰਮ ਕਰਦੀ ਆ, ਦੂਜਾ ਕੰਮ ਤਿਆਰੀ ਰੱਖਦੀ ਆ, ਬੈਠੀ ਬੈਠੀ ਆਰਡਰ ਮਾਰੀ ਜਾਂਦੀ ਆ। ਆਏ ਨੇ ਵੀ ਆਪ ਕਰ ਲਾ ਚੱਕ ਕੇ। ਲਿਆਉਣੀ ਅੰਮੀ।
ਬਾਹਲੀ ਠੰਡ ਆ।
ਆ ਗਿਆ ਤੜਕੇ ਦਾ ਨਿਕਲਿਆ।
ਆ ਗਿਆ ਆ ਗਿਆ ਮਾਂ, ਕੀ ਹੋ ਗਿਆ? ਬਾਹਲੀ ਭੱਖੀ ਫਿਰਦੀ ਆ।
ਨਾ ਭਖਾ ਨਾ ਹੋਰ ਕੀ ਕਰਾਂ? ਨਾ ਜਿੱਥੇ ਵੀ ਜਾਣਾ ਹੁੰਦਾ ਮੈਨੂੰ ਦੱਸ ਕੇ ਕਿਉਂ ਨਹੀਂ ਜਾਂਦਾ ਤੂੰ?
ਕੋਈ ਕੰਮ ਗਿਆ ਸੀਗਾ ਜ਼ਰੂਰੀ ਕੋਈ, ਆਉਣ ਸਾਰੀ ਗੱਲ ਪੈ ਗਈ, ਚਾਹ ਪਾਣੀ ਦਾ ਕੀ ਪੁੱਛਣਾ ਸੀ।
ਕਿਤੇ ਹੋਰ ਨਾ ਤੇਰੇ ਵਾਸਤੇ ਥਾਲੀ ਸਜਾ ਕੇ ਲਿਆਵਾਂ ਮੈਂ ਵੱਡਾ ਚਾਹ ਪਾਣੀ ਦਾ।
ਗ- ਨਹੀਂ ਗੱਲ ਕੀ ਹੋ ਗਈ ਮੈਨੂੰ ਐ ਤਾਂ ਦੱਸ ਦੇ ਕਿ ਡੈਡੀ ਨਾਲ ਰੌਲਾ ਹੋ ਗਿਆ ਕੋਈ? ਗੁੱਸਾ ਮੇਰੇ ਤੇ ਲਾਈ ਜਾਂਦੀ ਆ।
ਡੈਡੀ ਨਾਲ ਕੋਈ ਰੌਲਾ ਨਹੀਂ ਹੋਇਆ ਮੇਰਾ।
ਹੂੰ
ਮੈਂ ਤਾਂ ਤੈਨੂੰ ਕਹਿਨੀ ਆ, ਆਪਦੇ ਯਾਰਾਂ ਦੋਸਤਾਂ ਤੋਂ ਨਾ, ਨਸ਼ੇ ਵਾਲਿਆਂ ਤੋਂ ਬਚ ਕੇ ਰਿਹਾ ਕਰ।
ਓਏ ਮਾਤਾ ਕਿਉਂ ਫਿਕਰ ਕਰਦੀ ਆ, ਮੈਂ ਕਿਹੜਾ ਨਸ਼ਾ ਪੱਤਾ ਕਰਦਾ ਦੱਸ, ਤੂੰ ਹੀ ਬਦਨਾਮ ਕਰੀ ਜਾਂਦੀ ਆ, ਤੂੰ ਹੀ ਲੋਕਾਂ ਨੇ ਤਾਂ ਕਹਿਣਾ ਹੀ ਆ।
ਹਾਂ ਹਾਂ, ਨਸ਼ਾ ਪੱਤਾ ਤੂੰ ਕਾਹਨੂੰ ਕਰਦਾ? ਨਸ਼ਾ ਸਾਰਾ ਹੀ ਚੱਲ ਕੇ ਤੇਰੇ ਕੋਲੇ ਆ ਜਾਂਦਾ ਵੀ ਮੈਨੂੰ ਕਰ ਲੈ।
ਓਏ ਨਹੀਂ ਨਹੀਂ ਮਾਤਾ, ਤੈਨੂੰ ਐਵੇਂ ਭੁਲੇਖਾ ਪਿਆ, ਨਸ਼ੇ ਪੱਤੇ ਵਾਲਾ ਤਾਂ ਮੂੰਹ ਹੀ ਦੱਸ ਦਿੰਦਾ ਹੁੰਦਾ।
ਵੀ ਬਸ ਰਹਿਣ ਦਿਆ ਕਰ, ਮੇਰੇ ਕੋਲ ਨਾ ਗੱਲਾਂ ਹੀ ਮਾਰਿਆ ਕਰ, ਮੈਂ ਸਭ ਜਾਣਦੀ ਆ। ਸਾਰਾ ਦਿਨ ਯਾਰਾਂ ਦੋਸਤਾਂ 'ਚ ਟਾਈਮ ਪਾਸ ਕਰਦਾ ਰਹਿਣਾ, ਘਰ ਦੀ ਵੀ ਸਾਰ ਲੈ ਲਿਆ ਕਰ ਕੋਈ।
ਓਹੋ ਤੈਨੂੰ ਓਏ ਘਰ ਦੀ ਸਾਰੀ ਆ, ਕੋਈ ਗੱਲ ਨਹੀਂ, ਦੱਸ ਮੈਨੂੰ ਕੀ ਕੰਮ ਵਿਗੜਿਆ ਵਾ, ਸਾਰੇ ਤਾਂ ਸਿੱਧੇ ਕਰਕੇ ਗਿਆ।
ਵਿਆਹ ਮਨਿੰਦਰ ਦਾ ਵਿਆਹ ਕਰਾ ਜਿਵੇਂ ਮਰਜ਼ੀ, ਚਾਹੇ ਤੇਰੇ ਪਿਓ ਨੂੰ ਕਹੇ, ਚਾਹੇ ਤੂੰ ਕੋਈ ਇੰਤਜ਼ਾਮ ਕਰ, ਕੋਈ ਮੁੰਡਾ ਮਾਂਡਾ ਦੇਖ ਲਾ, ਪਰਾਂ ਫੂਕੋ ਇਹਨੂੰ, ਫੇਰ ਤੇਰਾ ਵਿਆਹ ਹੋਊਗਾ।
ਮਾਂ ਤੈਨੂੰ ਉਹੀ ਗੱਲ ਤਾਂ ਮੈਂ ਕਹੀ ਆ ਨਾ ਵੀ ਆਪਣੀ ਗੱਲ ਉਹਨਾਂ ਨਾਲ ਕਦੋਂ ਦੀ ਪੱਕੀ ਹੋਈ ਆ, ਵਿਆਹ ਕਿਉਂ ਨਹੀਂ ਕਰਦੇ, ਚੱਕਰ ਕਿੱਥੇ ਪਿਆ ਖੜਾ?
ਬੇਚੱਕਰ ਤਾਂ ਇਹੀ ਪੈਂਦਾ ਹੈ। ਤੇਰੇ ਸਹੁਰੇ ਕਹਿੰਦੇ ਨਾ ਵੀ ਪਹਿਲਾਂ ਉਹਦਾ ਵਿਆਹ ਕਰੋ ਕੁੜੀ ਦਾ ਜਿਹੜੀ ਘਰੇ ਬਿਠਾਈ ਹੋਈ ਆ, ਠੀਕ ਆ, ਫੇਰ ਅਸੀਂ ਤੈਨੂੰ ਤੋਰਾਂਗੇ ਡੋਲਾ।
ਹੂੰ। ਉਹ ਵਧੀਆ ਫਿਰ ਪਹਿਲਾਂ ਵੜ ਦਿਓ ਜੂੜੇ ਦਾ, ਇਦੋਂ ਬਾਅਦ ਮੈਂ ਵੀ ਵਿਆਹ ਕਰਾ ਲੂੰ।
ਤੇ ਫਿਰ ਕਰੋ ਨਾ ਗੱਲਬਾਤ, ਤੇਰੇ ਪਿਓ ਨੂੰ ਕਹਿ ਮਾੜਾ ਮੋਟਾ।
ਉਹ ਤੂੰ ਪਿਓ ਨੂੰ ਤਾਂ ਮੈਂ ਕਹਿ ਦਿੰਦਾ, ਤੁਸੀਂ ਸਿਆਣੇ ਪੇਰੈਂਟਸ ਹੀ ਕਰਦਾ ਹੁੰਦਾ ਜਵਾਕਾਂ ਦਾ ਵਿਆਹ ਦੀ ਗੱਲ ਹੈ, ਹੁਣ ਮੈਂ ਕਿੱਥੋਂ ਕਰ ਲੂੰ, ਅਗਲਾ ਕਹੂਗਾ ਤੇਰਾ ਮਾਂ ਪਿਓ ਹੈ ਨਹੀਂਗਾ।
ਬੇ ਉਹ ਤਾਂ ਅਸੀਂ ਕਰ ਲਾਂਗੇ, ਤੂੰ ਤੇਰੇ ਪਿਓ ਨਾਲ ਉਹ ਗੱਲ ਕਰ ਵੀ ਮਨਿੰਦਰ ਦਾ ਕਿਤੇ ਆਪਾਂ ਦੇਖ ਕੇ ਆਈਏ, ਪਰ ਫੂਕੀਏ ਉਹਨੂੰ।
ਹੂੰ ਚੱਲ ਕੋਈ ਨਾ, ਤਾਂ ਮੈਂ ਕਰ ਲੈਣਾ ਗੱਲ। ਡੈਡੀ ਕਿੱਥੇ ਆ?
ਅੰਦਰ ਹੀ ਹੋਊਗਾ।
ਉਹ
ਤੈਨੂੰ ਮੈਂ ਕਹਿਣਾ ਜਿਹੜਾ ਮਾੜਾ ਮੋਟਾ ਨਸ਼ਾ ਪੱਤਾ ਜਿਹਾ ਕਰਦਾ ਨਾ, ਟੈਨਸ਼ਨਾਂ ਟੁਨਸ਼ਨਾਂ ਜਿਹੀਆਂ ਚ ਕਰੀ ਜਾਂਦਾ, ਜਦੋਂ ਵਿਆਹ ਹੋ ਗਿਆ ਮੇਰਾ ਸਾਰਾ ਕੁਝ ਛੱਡ ਦੂੰਗਾ, ਦੇਖ ਲਈ ਤੂੰ।
ਵੇ ਆ ਬੰਨੇ ਤੇਰੇ ਮੂਹਰੇ ਦੋ ਹੱਥ, ਠੀਕ ਆ? ਪਹਿਲਾਂ ਹੀ ਛੱਡ ਦੇ, ਐ ਨਹੀਂ ਪਤਾ ਕੋਈ ਸੀਆਈਡੀ ਦੇ ਦੇ ਉਹਨਾਂ ਨੂੰ।
ਚੱਲ ਕੋਈ ਨਾ, ਨਹੀਂ ਸ਼ੋਅ ਹੋਣ ਦਿੰਦਾ, ਮੈਂ ਕਿਹੜਾ ਡੱਕਿਆ ਫਿਰਦਾ। ਦੱਸ ਤੂੰ ਚਾਹ ਬਣਾ ਘੁੱਟ, ਤੈਨੂੰ ਐ ਪਤਾ ਠੰਡ ਕਿੰਨੀ ਆ, ਹੱਥ ਠਰ ਗਿਆ ਹੁਣ ਸਾਰੀ, ਅੱਧਾ ਲਾ ਲਿਆ।
ਚੱਲ ਦੇਵਾਂ ਤੈਨੂੰ ਚਾਹ।
ਮਾਂ ਲੈਚੀਆਂ ਲੂਚੀਆਂ ਪਾ ਲਈ ਸਮਾਰ ਕੇ ਚੰਗਾ।
ਲੈ ਜੀ ਤਾਂ ਮੈਂ ਪਾ ਦੂੰ ਪਹਿਲਾਂ ਤੇਰੇ ਪਿਓ ਨਾਲ ਗੱਲ ਕਰ।
ਤਾਂ ਜੋਲੀ ਸੀ ਕਿ ਨਹੀਂ ਗੱਲ?
ਧਾਰ ਮੈਂ ਆਪ ਹੀ ਚੋਲੂੰਗੀ,
ਹਾਂ,
ਉਹ ਡੈਡੀ ਧਾਰ ਤਾਂ ਯਾਰ ਆਪੇ ਚੋਈ ਜਾਊ, ਚੱਲ ਕੋਈ ਨੀ, ਜਿਹੜਾ ਕੰਮ ਕਰਨ ਵਾਲਾ ਪਹਿਲਾਂ ਆਪਾਂ ਉਹ ਤਾਂ ਕਰ ਦਗੇ ਹੁਣ।
ਤੂੰ ਪਹਿਲਾਂ ਮੁੰਡਾ ਕੁਛ ਕਹਿੰਦਾ ਇਹ ਸੁਣ।
ਕਿਹੜਾ ਕੰਮ ਕਰਨ ਵਾਲਾ?
ਮਨਿੰਦਰ ਵਾਲਾ ਵਿਆਹ ਤਾਂ ਕਰ ਦਗੇ ਮਨਿੰਦਰ ਦਾ ਹੁਣ, ਉਸ ਤੋਂ ਬਾਅਦ ਹੀ ਮੇਰਾ ਵਿਆਹ ਹੋਊਗਾ।
ਕੀ ਮਨਿੰਦਰ ਵਿਆਹ ਹੋਣਾ ਹੀ ਕਰ ਦਗੇ, ਖੜੇ ਖੜੇ ਕਰ ਦਗੇ।
ਤੈਨੂੰ ਮੈਂ ਪਹਿਲਾਂ ਵੀ ਕਿਹਾ ਵੀ ਇੱਕ ਹਫ਼ਤੇ ਦਾ ਟਾਈਮ ਹੈ, ਕਰ ਲਾ ਜੇ ਕੀਤਾ ਜਾਂਦਾ ਤੇਥੋਂ, ਨਹੀਂ ਫਿਰ
ਮੈਨੂੰ ਪਤਾ ਪਹਿਲਾਂ ਹੀ ਪਤਾ ਲੱਗ ਗਿਆ ਸੀ ਭਰ ਲਿਆਈ ਨਾ ਤੂੰ, ਠੀਕ ਹੈ ਨਾ?
ਓਏ ਕਾਂ ਨੂੰ ਡੈਡੀ ਭਰਿਆ ਪੁਰਿਆ ਕੁਛ ਨਹੀਂ ਯਾਰ, ਹੁਣ ਤੈਨੂੰ ਪਤਾ ਉਮਰ ਟੱਪਦੀ ਜਾਂਦੀ ਆ, ਮੁੜ ਕੇ ਹੋਣਾ ਨਹੀਂ।
ਤੇ ਉਮਰ ਟੱਪਦੀ ਜਾਂਦੀ ਹੈ ਕਾਕਾ ਜੀ, ਤੈਨੂੰ ਕਰਨਾ ਵੀ ਕਿਹਨੇ ਆ ਜਿਹੜੇ ਲੱਛਣਾਂ ਤੇ ਤੂੰ ਹੋਇਆ ਪਿਆ, ਠੀਕ ਹੈ ਨਾ? ਐ ਕੋਈ ਕਿਸੇ ਨੇ ਕੁੜੀ ਨਹੀਂ ਦਿੰਦਾ ਹੁੰਦਾ।
ਓਏ ਤੁਹਾਨੂੰ ਐਵੇਂ ਕਿਸੇ ਨੇ ਗਲਤ ਲੂਤੀ ਲਾਤੀ ਐਵੇਂ, ਮੈਂ ਕਿਹੜਾ ਨਸ਼ਾ ਪੱਤਾ ਕਰਦਾ ਦੱਸ।
ਇਹਦੇ ਮਗਰ ਕਿਉਂ ਪੈਣਾ ਹੁੰਨਾ?
ਕਿਉਂ ਇਹਦੇ ਮਗਰ ਇਹਦੇ ਮਗਰ ਪਵਾਣਾ?
ਉਹਦੇ ਮਗਰ ਪਏ।
ਅੱਛਾ, ਆਪਦੇ ਪੁੱਤ ਦਾ ਕਸੂਰ ਨਾ ਕੱਢੀ ਮੈਨੂੰ।
ਓਏ ਠੀਕ
ਨਾਲੇ ਮੇਰੀ ਗੱਲ ਸੁਣ, ਮੈਨੂੰ ਕਿਸੇ ਨੇ ਕੁਝ ਨਹੀਂ ਕਿਹਾ, ਮੈਨੂੰ ਦੀਂਦਾ ਹੀ ਆ, ਮੈਂ ਉਮਰ ਹੰਢਾਈ ਹੈ ਕਾਕਾ।
ਹੂੰ। ਉਹ ਡੈਡੀ ਤੂੰ ਤਾਂ ਉਹੀ ਉਹ ਕਰੀ ਜਾਂਦਾ, ਲੜਨ ਲੱਗ ਜਾਣਾ, ਜਿਹੜਾ ਕੰਮ ਕਰਨ ਵਾਲਾ ਪਹਿਲਾਂ ਉਹਦਾ ਕਰਦਾ ਨਹੀਂ, ਸਿਆਣੀ ਗੱਲ ਤਾਂ ਕਰ ਲੈ ਕੋਈ।
ਕਰਨ ਵਾਲਾ ਕੰਮ ਕਰਨ ਵਾਲਾ ਜੇ ਤੂੰ ਆ ਛੱਡ ਦੇ ਨਾ, ਤੇਰਾ ਅ, ਦੂਜੇ ਦਿਨ ਵਿਆਹ ਹੋ ਜੇ ਤੇਰਾ।
ਉਹ ਛੱਡੀ ਬੈਠਾਂਗਾ, ਜਦੋਂ ਵਿਆਹ ਹੋ ਗਿਆ ਨਾਲ ਦੀ ਨਾਲ ਹੀ ਸਾਰਾ ਕੁਝ ਸੁੱਟ ਜੂਗਾ।
ਕੁੜੀ ਵਾਲੇ ਕਹਿੰਦੇ ਨੇ ਵੀ ਪਹਿਲਾਂ ਤੁਸੀਂ ਆਪਦੀ ਕੁੜੀ ਬਾਹਰੋਂ ਉਠਾਓ, ਫੇਰ ਕਰਾਂਗੇ ਅਸੀਂ।
ਮੈਨੂੰ ਪਤਾ ਹੀ ਆ ਕਿੰਨਾ ਕੁ ਕੁੜੀ ਵਾਲੇ ਕਹਿੰਦੇ ਨੇ, ਉਹਨਾਂ ਨੇ ਨਹੀਂ ਕਿਹਾ ਹੋਣਾ, ਆ ਤੇਰੀ ਜੀਭ ਚੱਲੀ ਆ।
ਡੈਡੀ ਤੂੰ ਤਾਂ ਮੰਮੀ ਦੇ ਗੱਲ ਪਾ ਜਾਣਾ ਯਾਰ, ਜੇ ਮਾਂ ਚੱਜ ਦੀ ਗੱਲ ਕਰਦੀ ਆ ਤੂੰ ਵਿੱਚ ਟੰਗ ਡਾ ਲੈਣਾ, ਦੱਸ ਕਰ ਜਾਂਦੇ ਕੋਈ ਕੰਮ ਸਿੱਧਾ।
ਮੈਂ ਤੁਹਾਨੂੰ ਹਫ਼ਤੇ ਦਾ ਟਾਈਮ ਦਿੱਤਾ, ਹੁਣ ਬਾਰ-ਬਾਰ ਮੈਂ ਇਹੀ ਗੱਲ ਕਹੀ ਜਾਂਦੀ ਆ ਤੁਹਾਨੂੰ, ਫੇਰ ਨਾ ਕਿਹੋ ਵੀ ਜੂੜ ਵੜਤਾ ਉਹਦਾ।
ਤੁਸੀਂ ਨਾ ਦੋਹੇ ਮਾਂ ਪੁੱਤ ਮੇਰੇ ਤੇ ਨੱਕ ਤੇ ਲੜੇ ਪਏ ਹੋ, ਤੁਹਾਨੂੰ ਮੈਂ ਦੱਸਾਂ ਗੱਲ, ਠੀਕ ਹੈ ਨਾ? ਤੂੰ ਤਾਂ ਆਪਦੀਆਂ ਅੱਖਾਂ ਮੱਥੇ ਤੇ ਰੱਖੀ ਫਿਰਦੀ ਆ।
ਤੈਨੂੰ ਤੈਨੂੰ ਤਾਂ ਅਸੀਂ ਬੁਰੇ ਲੱਗਦੇ ਆ।
ਹਾਂ, ਅਸੀਂ ਬੁਰੇ ਲੱਗਦੇ ਆ। ਇਹਨੂੰ ਨਾ ਕੁਛ ਸਮਝਾਈ ਆਪਦੇ ਪੁੱਤ ਨੂੰ, ਲਾਡਲੇ ਨੂੰ, ਹੈ ਸਾਰੇ ਪਿੰਡ ਦੇ ਵਿੱਚ ਬੇਇੱਜ਼ਤੀ ਕਰਾਉਂਦਾ ਫਿਰਦਾ, ਸਾਰਿਆਂ ਦੇ ਵਿੱਚ ਉਹ- ਉਹ, ਅਮ, ਕਹਿੰਦੇ ਆ ਵੀ ਸਾਰੇ ਨਸ਼ਾ ਕਰਦਾ ਇਹ।
ਉਹ ਕਿਹੜਾ ਨਸ਼ਾ ਕਰਦਾ ਡੈਡੀ ਮੈਂ?
ਚਾਚਾ, ਕਿਉਂ ਵੀਰ ਨੂੰ ਬੋਲੀ ਜਾਂਦੇ ਹੋ? ਗੱਲ ਕੀ ਹੋ ਗਈ?
ਵੀਰੇ ਨੂੰ ਕਿਉਂ ਬੋਲੀ ਜਾਂਦੇ ਹੈਗੇ? ਲਾ- ਇਹਦੇ ਸੌ ਲਾਂਭੇ ਆਉਂਦੇ ਹੈਗੇ, ਤੈਨੂੰ ਕੀ ਪਤਾ ਇਸ ਗੱਲ ਦਾ?
ਅਮ, ਉਹ ਲੋਕ ਤਾਂ ਉਹੀ ਬੋਲੀ ਜਾਂਦੇ, ਵੀਰਾ ਤਾਂ ਇਹੋ ਜਿਹਾ ਹੈ ਹੀ ਨਹੀਂਗਾ ਚਾਚਾ।
ਮੇਰੀ ਗੱਲ ਸੁਣ ਪੁੱਤ, ਮੈਨੂੰ ਪਤਾ ਕੌਣ ਕਿਹੋ ਜਿਹਾ, ਠੀਕ ਹੈ ਨਾ? ਮੈਂ ਚੰਗੀ ਤਰ੍ਹਾਂ ਹੀ ਜਾਣਦਾ।
ਨਹੀਂ ਗੱਲ ਤਾਂ ਸਾਰੀ ਤੇਰੀ ਆ, ਠੀਕ ਆ? ਇਹ ਤਾਂ ਉਹੀ ਚਿੰਬੜ ਜਾਂਦਾ ਮੁੰਡੇ ਨੂੰ ਤਾਂ।
ਮੁੰਡੇ ਨੂੰ ਨਾ ਕੁਛ ਕਹਾ, ਇਹਦੀ ਕੀ ਗੱਲ ਹੈਗੀ?
ਉਹ
ਇਸੇ ਦੀ ਗੱਲ ਆ, ਵਿਆਹ ਕੇ ਤੋਰ ਪਰਾਂ।
ਸਹੀ ਗੱਲ ਆ, ਡਿੱਕੇ ਇਹ ਬਣਿਆ ਖੜਾ।
ਹੋਰ ਪਰਾ ਤੋਰ ਦੂੰਗਾ, ਕੋਈ ਗੱਲ ਨਹੀਂ।
ਝੱਜੂ ਝੇੜਾ ਪਾ ਰੱਖਿਆਗਾ।
ਚੱਲ ਕੋਈ ਨਹੀਂ ਯਾਰ, ਮੈਂ ਕਰ ਦੂੰਗਾ ਰਿਸ਼ਤਾ ਜਾ, ਠੀਕ ਹੈ? ਦੇਖਭਾਲ ਕੇ ਜਾ, ਵਗ ਜੋ, ਕਰ ਲੋ ਕੰਮ ਆਪਦਾ, ਬਹਿ ਜਾ ਜਾ ਕੇ ਬੈਠ ਕੇ ਟੀਵੀ ਮੂਹਰੇ ਟੀਵੀ ਦੇਖ ਲੈ। ਰੋਟੀ ਪਾਣੀ ਤਾਂ ਤੂੰ ਕਰਨਾ ਨਹੀਂ ਹੁੰਦਾ, ਤਾਂ ਇਹੀ ਕਰੂਗੀ ਕੁੜੀ।
ਆਹੋ ਮੈਂ ਕਾਹਨੂੰ ਕੁਛ ਕਰਦੀ ਆ, ਸਾਰਾ ਕੁਛ ਇਹ ਮਹਾਰਾਣੀ ਹੀ ਕਰਦੀ ਆ, ਇਹਦੇ
ਕੋਈ
ਮਹਾਰਾਣੀ ਕਰ।
ਪੱਖ 'ਚ ਹੀ ਕਰਿਆ ਕਰ ਸਾਰਾ ਦਿਨ ਗੱਲਾਂ।
ਕੋਈ ਨਾ ਚਾਚੀ, ਲੜੋ ਨਾ ਤੁਸੀਂ, ਕੋਈ ਗੱਲ ਨੀ, ਮੈਂ ਕੰਮ ਕਰ ਲੈਣੀ, ਤੁਸੀਂ ਵਗ ਜਾਓ।
ਤੇ ਲੜਾਈ ਹੋਈ ਤੇਰੇ ਕਰਕੇ ਹੁੰਦੀ ਆ, ਲੜਾਈ ਤੇਰੇ ਕਰਕੇ ਹੀ ਹੁੰਦੀ ਆ।
ਓ ਚੁੱਪ ਕਰ ਜਾ, ਚੁੱਪ ਕਰ ਜਾ, ਭੈੜੇ ਨਕੌੜੇ ਵਾਲ ਕੇ ਚੁੱਪ ਕਰ ਜਾ, ਮੈਂ ਤੈਨੂੰ ਕਹੀ ਜਾਂਦਾ ਨਾ ਬੋਲ।
ਕੰਮ ਕੁੰਮ ਤਾਂ ਸਾਰਾ ਹੋ ਜਾਊਗਾ, ਉਹਦੇ ਘਰੇ ਜਾ ਬਾਈ, ਠੀਕ ਆ ਨਾ, ਇੱਥੇ ਕੁਛ ਨਹੀਂ ਤੇਰਾ।
ਹਾਂ,
ਗੱਲ ਖਤਮ ਆ।
ਚੱਲ ਪੁੱਤ ਚਾਹ ਕਰਕੇ ਦੇਵਾਂ ਤੈਨੂੰ।
ਇਹਨੂੰ ਇਹਨੂੰ ਤੇਰੇ ਤੋਂ ਆਸ ਵੀ ਨਹੀਂ, ਇਹਨੂੰ ਕੀ ਮੈਨੂੰ ਵੀ ਤੇਰੇ ਤੋਂ ਆਸ ਨਹੀਂ ਤੂੰ ਸਾਨੂੰ ਗੁਲਗੁਲੇ ਦੇ ਦੇਂਗਾ, ਠੀਕ ਹੈ ਨਾ?
ਉਹ ਡੈਡੀ ਦੇਖੀਦਾ ਜਾ ਤੂੰ ਬਣਦਾ ਕੀ ਐ ਤੂੰ ਦਾ
ਹਾਂ, ਤੂੰ ਇਹ ਇਹ ਗੱਲ ਦੇਖ ਲਈ, ਤੈਨੂੰ ਮੈਂ ਦੱਸਾਂ, ਅੱਜ ਜਿਹੜਾ ਤੂੰ ਆਪਦੀ ਮਾਂ ਦੇ ਮਗਰ ਲੱਗਿਆ ਫਿਰਦਾ ਨਾ, ਅੱਜ ਤਾਂ ਇਹਨੂੰ ਕੁੜੀ ਨੂੰ ਘਰੋਂ ਕੱਢ ਦੇਂਗਾ, ਕੱਲ ਨੂੰ ਪਤਾ ਨਹੀਂ ਤੇਰੇ ਕਿਹੋ ਜਿਹੀ ਆਊਗੀ, ਇਹਦੀ ਉਹਦੇ ਨਾਲ ਵੀ ਨਹੀਂ ਬਣਨੀ।
ਓਏ ਕੱਲ ਦੀ ਕੱਲ ਨਾ ਦੇਖੀ ਜੂ ਬਾਪੂ, ਹੁਣ ਐ ਕੀ ਪਤਾ ਹੁੰਦਾ ਕੀ ਹੋਣਾ ਕੱਲ ਨੂੰ, ਕਿਸੇ ਨੂੰ ਨਹੀਂ ਪਤਾ ਕਿ ਨਾ ਇਹਨੂੰ ਠਾ ਬਾਹਰੋਂ ਤੂੰ ਝੱਟ ਬਾਹਰ ਚੋਰੂੜੀ।
ਤੂੰ ਪਹਿਲਾਂ ਹੀ ਲੱਗ ਜਾ ਕਰ, ਮੇਰੀ ਕੱਲ ਕਿਸੇ ਨਾਲ ਬਣਨੀ ਆ। ਜੇ ਮੇਰੀ ਗੱਲ ਸੁਣੋ ਤਾਂ ਤਾਂ ਤੁਹਾਡੇ ਨਾਲ ਵੀ ਬਣ ਜੇ।
ਉਹ ਚਲ ਆ ਜਾ ਮਾਂ, ਐਵੇਂ ਕਿੱਧਰ ਆਪਾਂ ਭਕਾਈ।
ਚੱਲ ਪੁੱਤ ਚਾਹ ਕਰਕੇ ਦੇਵਾਂ।
ਹਾਂ।
ਹੁਣ ਸੌਖੀ ਆ ਮੇਰੇ ਪੁੱਤ ਨੂੰ ਗਾਲਾਂ ਦਵਾ ਕੇ? ਨਹੀਂ ਜੇ ਤੇਰੇ ਮਾਂ ਪਿਓ ਮੁੱਕੇ ਨਾ ਤਾਂ ਤੈਨੂੰ ਇੱਥੇ ਸਾਡੇ ਗਲ ਮੜ ਗਏ, ਜੇ ਨਾ ਮਰਦੇ ਆਪੀ ਆਪਦੀ ਪਾਲ ਦੇ। ਆ ਨਾਲੇ ਮੇਰਾ ਪੁੱਤ ਨਾ ਤੇਰੇ ਕਰਕੇ ਲੱਗਿਆ ਨਸ਼ੇ ਕਰਨ। ਹਾਂ,
ਰਾਹ ਦਾ ਰੋੜਾ ਬਣ ਗਈ।
ਓਏ ਨਾ ਬੋਲੋ ਤੁਸੀਂ, ਵਗ ਜਾਓ ਇੱਥੋਂ। ਰਾਹ ਦਾ ਰੋਲਾ ਤੁਹਾਡਾ ਕੀ ਬਣ ਗਈ? ਹਾਂ, ਰੋਟੀ ਲੱਗੀ ਆ, ਸਾਰਾ ਦਿਨ ਇਹਦੀ ਜੀਭ ਚੱਲਦੀ ਆ ਸਾਰਾ ਦਿਨ।
ਕਿੱਥੋਂ ਰੋਟੀ ਲੱਗੀ ਐ।
ਕੋਈ ਨਹੀਂ ਪੁੱਤ, ਤੂੰ ਰੋ ਨਾ, ਦੇਖ ਜਦੋਂ ਮੈਂ ਤੇਰੇ ਨਾਲ ਫਿਰ ਤੈਨੂੰ ਕਾਹਦਾ ਫਿਕਰ?
ਚਾਚਾ, ਮੈਂ ਚਾਚੀ ਦਾ ਕੀ ਮਾੜਾ ਕਰਦਾ? ਮੈਨੂੰ ਜਿਵੇਂ ਕਹਿੰਦੀ ਆ ਮੈਂ ਉਵੇਂ ਕਰਦੀ ਆ।
ਕਮਲ ਗਈ, ਇਹਦਾ ਸੁਭਾਅ ਹੀ ਇਹੋ ਜਿਹਾ ਹੈ, ਇਹਦਾ ਸੁਭਾਅ ਹੀ ਇਹੋ ਜਿਹਾ ਪਹਿਲੇ ਦਿਨ ਤੋਂ ਹੀ, ਇਹ ਐਂ ਬੋਲਦੀ ਹੈ। ਕੋਈ ਗੱਲ ਨਹੀਂ, ਇੱਧਰਲੇ ਕੰਨ 'ਚ ਪਾ ਲਿਆ ਕਰ, ਇੱਧਰ ਦੀ ਕੱਢ ਦਿਆ ਕਰ। ਨਾਲੇ ਮੇਰੀ ਗੱਲ ਸੁਣ, ਦੇਖ ਤੂੰ ਮੇਰੇ ਕੋਲ ਕੀ ਗੱਲ ਕਰਦੀ ਹੁੰਦੀ ਸੀ ਕਿ ਚਾਚਾ ਜੀ ਅਹ ਜੇ ਮੇਰੇ ਮਾਂ ਪਿਓ ਨਹੀਂ ਰਹੇ ਨਾ ਤਾਂ ਇਹਦਾ ਮਤਲਬ ਉਹਦੀ ਮਰਜ਼ੀ ਸੀ ਤੇ ਉਹਦੀ ਮਰਜ਼ੀ ਦੇ ਵਿੱਚ ਸਾਨੂੰ ਰਾਜੀ ਰਹਿਣਾ ਚਾਹੀਦਾ। ਇਹ ਵੀ ਸਮਝ ਲੈ ਉਹਦੀ ਮਰਜ਼ੀ ਹੈ, ਜਿਹੇ ਜੀ ਇਹ ਮੈਂ ਵੀ ਤੇ ਕੱਟੀ ਅੱਧੀ, ਠੀਕ ਹੈ। ਤੇ ਕੋਈ ਗੱਲ ਨਹੀਂ, ਕਿੰਨਾ ਟਾਈਮ ਆ ਹੁਣ ਤੂੰ, ਜਿੰਨਾ ਟਾਈਮ ਤੂੰ ਘਰੇ ਆ ਨਾ ਪੁੱਤ, ਓਨਾ ਟਾਈਮ ਚੱਲ ਲਾ, ਫਿਰ ਤੈਨੂੰ ਇਸੇ ਘਰੇ ਵਿਆਹ ਕਰੂੰਗਾ ਤੇਰਾ, ਵਧੀਆ ਘਰੇ ਜਿੱਥੇ ਤੂੰ ਸੌਖੀ ਰਹੇ।
ਚਾਚਾ, ਇੰਨੀ ਛੇਤੀ ਚਾਚੀ ਵਿਆਹ ਨੂੰ ਕਾਹਤੋਂ ਕਹੀ ਜਾਂਦੀ ਆ?
ਕੋਈ ਗੱਲ ਨਹੀਂ ਪੁੱਤ, ਜੇ ਇਹ ਕਹਿੰਦੀ ਹੈ ਨਾ ਤਾਂ ਕਿਤੇ ਨਾ ਕਿਤੇ ਠੀਕ ਹੀ ਕਹਿੰਦੀ ਹੈ। ਇਸ ਤੋਂ ਪਹਿਲਾਂ ਕਿ ਤੈਨੂੰ ਕੋਈ ਨੁਕਸਾਨ ਪਹੁੰਚ ਜੇ, ਮੈਨੂੰ ਤੇਰੇ ਹੱਥ ਪੀਲੇ ਕਰ ਦੇਣੇ ਚਾਹੀਦੇ ਭਾਈ। ਪਤਾ ਨਹੀਂ ਹੁੰਦਾ ਕੀ ਦਾ ਕੀ ਬਣ ਜਾਣਾ, ਨਾ ਜਾਣੇ ਇਹਦੇ ਕੋਲੇ ਸੌ ਲਗਾੜੇ ਆਉਂਦੇ ਆ ਰਾਜਪਾਲ ਦੇ ਕੋਲੇ, ਤੇ ਮੁੜ ਕੇ ਪਤਾ ਨਹੀਂ ਕੱਲ ਨੂੰ ਕੋਈ ਗੱਲਬਾਤ ਉੱਚ ਨੀਚ ਹੋ ਗਈ ਪੁੱਤ, ਸਾਰੀ ਉਮਰ ਦਾ ਮੈਨੂੰ ਮੇਰੀ ਪੱਗ ਨੀਵੀਂ ਹੋ ਜਾਊਗੀ।
ਕੋਈ ਨਾ ਚਾਚਾ ਜੀ, ਅੱਗੇ ਵੀ ਤੁਹਾਡੀ ਮੰਨੀ ਆ, ਹੁਣ ਵੀ ਤੁਹਾਡੀ ਮੰਨੂਗੀ। ਜਿਵੇਂ ਤੁਸੀਂ ਕਰੋਗੇ, ਜਿੱਥੇ ਤੁਸੀਂ ਮੈਨੂੰ ਵਿਆਹੋਗੇ ਮੈਂ ਉੱਥੇ ਤੁਰ ਜੂੰਗੀ।
ਮੇਰੀ ਸਿਆਣੀ ਧੀ, ਮੈਨੂੰ ਤੇਰੇ ਤੋਂ ਆਹੀ ਗੱਲ ਦੀ ਉਮੀਦ ਹੈ ਕਿ ਤੂੰ ਕਦੇ ਵੀ ਇਹੋ ਜਿਹੀ ਗੱਲ ਨਹੀਂ ਕਰੇਂਗੀ, ਠੀਕ ਹੈ ਨਾ? ਬਾਕੀ ਤੂੰ ਕੋਈ ਗੱਲ ਨਹੀਂ, ਫਿਕਰ ਨਾ ਕਰੇਗਾ, ਮੈਂ ਜੋ ਤੇਰੇ ਨਾਲ, ਠੀਕ ਹੈ ਨਾ? ਤੂੰ ਚਾਚੀ ਦੀ ਗੱਲ ਦਾ ਗੁੱਸਾ ਨਾ ਮੰਨੇਗਾ।
ਠੀਕ ਹੈ ਜੀ। ਨਾ ਨਾ ਚਾਚਾ।
ਮੇਰੀ ਕਸਮ, ਮੈਂ ਧਾਰ ਕੱਢਦਾ, ਠੀਕ ਹੈ? ਤੇ ਤੂੰ ਐ ਕਰ, ਉੱਥੇ ਮਾੜਾ ਜਿਹਾ ਮੈਨੂੰ ਧੂੜਾ ਲਿਆ ਦੇ ਤੇ ਮਾੜਾ ਜਿਹਾ ਆਟਾ ਪਾ ਕੇ ਇਹਨਾਂ ਨੂੰ ਧਾਰ ਕੱਢ ਲਾ, ਠੀਕ ਹੈ?
ਆ ਠੀਕ ਹੈ ਚਾਚਾ ਜੀ।
ਚੱਲਿਆ।
ਵੇਖ ਲੈ ਆਉਂਦਾ ਹੁਣ ਖੁੱਡੇ ਨੂੰ ਲੱਗੀ ਹੋਣੀ ਆ ਤਾਂ ਹੀ ਆਉਂਦਾ ਭੱਜਿਆ, ਨਹੀਂ ਤਾਂ ਨਹੀਂ ਘਰੇ ਵੜਦਾ। ਆ ਗਿਆ ਭੌਂਕ ਕੇ।
ਹੂੰ ਆ ਗਿਆ।
ਤੂੰ ਮੈਂ ਤੈਨੂੰ ਕਿੰਨੇ ਵਾਰੀ ਕਿਹਾ ਕਿ ਤੀੜਾ ਨਾ ਨਾ ਰਲਿਆ ਕਰ ਤੂੰ।
ਕੀ ਹੋ ਗਿਆ ਮਾਤਾ?
ਮੈਂ ਕੀ ਹੋ ਗਿਆ? ਤੂੰ ਦੋ ਅੱਖਰ ਪੜ੍ਹਨੇ ਆ ਕਿ ਨਹੀਂ ਪੜ੍ਹਨੇ? ਉਹ ਜਿਨ੍ਹਾਂ ਨਾਲ ਤੂੰ ਰਲਿਆ ਫਿਰਦਾ ਨਾ, ਤੈਨੂੰ ਕੱਖੋਂ ਹੌਲਾ ਕਰ ਦੇਣਗੇ ਉਹ।
ਉਹ ਕੁਛ ਨਹੀਂ ਕਰਦੇ, ਉਹ ਤਾਂ ਜਨਮ ਦਿਨ ਦੀ ਪਾਰਟੀ ਸੀ, ਉੱਥੇ ਗਿਆ ਸੀਗਾ, ਆ ਖਾ ਕੇ ਚਾਰ ਪੈਟੀਆਂ ਸਮੋਸੇ ਆ ਗਿਆ ਘਰੇ। ਮੈਂ ਦੱਸ ਕਿੱਧਰ ਜਾ ਵੜਿਆ?
ਤੈਨੂੰ ਪੜ੍ਹਾਈ ਦਾ ਭੋਰਾ ਫਿਕਰ ਨਹੀਂ ਵੀ ਦੋ ਅੱਖਰ ਪੜ੍ਹ ਲਾਂ, ਮੇਰੇ ਭਰਾ ਪ- ਕੁੱਤੇ ਭਕਾਈ ਮੇਰੇ ਮਗਰ ਕਰਦਾ ਫਿਰਦਾ। ਜੇ ਤੇਰਾ ਕੁਛ ਬਣ ਜੂ ਤਾਂ ਨਾਲ ਉਹਦੀ ਵੀ ਜੂਨ ਸੁਧਰ ਜੂਗੀ।
ਉਹ ਫਿਰ ਪੜ੍ਹੀ ਤਾਂ ਜਾਨਾ ਮਾਂ, ਹੁਣ ਮੈਂ ਦੱਸ ਕੀ ਕਰਾਂ? ਹੁਣ ਚੌਵੀ ਘੰਟੇ ਤੱਕ ਕਿਤਾਬ ਚੱਕ ਕੇ ਨਹੀਂ ਬੈਠਿਆ ਜਾਂਦਾ ਨਾ, ਤੈਨੂੰ ਵੀ ਪਤਾ।
ਵੇ ਮੈਂ ਤਾਂ ਤੈਨੂੰ ਕਦੇ ਵੇਖਿਆ ਨਹੀਂ ਵੀ ਕਿਤਾਬਾਂ ਖੋਲ ਕੇ ਬੈਠਾ ਤੂੰ। ਇੱਥੋਂ ਚੱਕਦਾ ਮੋਟਰਸਾਈਕਲ ਜਾ ਵੱਜਦਾ, ਜਦੋਂ ਭੁੱਖ ਲੱਗੇ ਆਉਂਦੀ ਉਦੋਂ ਘਰੇ ਆ ਜਾਂਦਾ।
ਚੱਲ ਫਿਰ ਕੋਈ ਗੱਲ ਨਹੀਂ, ਹੁਣ ਤੈਨੂੰ ਪਤਾ ਲੱਗ ਗਿਆ ਨਾ ਮੈਨੂੰ ਭੁੱਖ ਲੱਗ ਗਈ, ਰੋਟੀ ਬਣਾ ਦੇ, ਰੋਟੀ ਖਾ ਲੈਣਾ ਹੁਣ ਮੈਂ।
ਮੈਥੋਂ ਤਾਂ ਕੋਈ ਬਣਦੀ ਨਹੀਂ, ਟਾਈਮ ਸਿਰ ਖਾ ਲਿਆ ਕਰ ਆਪਦੀਆਂ ਆ ਕੇ। ਇੱਥੇ ਤਾਂ ਘਰੇ ਬੈਠਾ ਨੂੰ ਨੀ ਰੋਟੀਆਂ ਮਿਲਦੀਆਂ, ਤੈਨੂੰ ਕੌਣ ਦੇਊ ਗੁਲਗੁਲੇ?
ਤੂੰ ਐਵੇਂ ਕਾਹਤੋਂ ਮੇਰੇ ਨਾਲ ਗਰਮ ਹੋਈ ਰਹਿਣੀ ਹੈ ਬਿਨਾਂ ਗੱਲ ਤੋਂ? ਕਦੇ ਮੈਂ ਫੇਲ ਹੋਇਆ? ਵਧੀਆ ਨੰਬਰ ਤੇ ਪਾਸ ਹੁੰਨਾ ਨਾ, ਕਦੇ ਲਾਂਭਾ ਤਾਂ ਨਹੀਂ ਆਇਆ ਕੋਈ।
ਮੈਂ ਤੈਨੂੰ ਪਾਸ ਹੁੰਨਾ, ਜੇ ਦੋ ਨੰਬਰ ਵੱਧ ਆ ਜਾਣਗੇ ਕੋਈ ਨੌਕਰੀ ਮਿਲ ਜੂਗੀ। ਆਹ ਪਕਾਈ ਕਰਦੇ ਆ ਤੇਰੇ ਨਾਲ, ਕੰਮ ਨੂੰ ਤੈਨੂੰ ਨਹੀਂ ਕਹਿੰਦੇ, ਕੋਈ ਬਾਹਰ ਅੰਦਰੋਂ ਚੀਜ਼ ਵਾਸਤੇ ਲਿਆਉਣ ਨੂੰ ਤੈਨੂੰ ਨਹੀਂ ਕਹਿੰਦੇ, ਕੱਲਾ ਪੜ੍ਹਾਈ ਤੇ ਛੱਡਿਆ ਪਿਆ, ਉਹ ਵੀ ਨਹੀਂ ਤੇਥੋਂ ਹੁੰਦੀ।
ਪੜ੍ਹਾਈ ਵੀ ਹੋਈ ਜਾਂਦੀ ਹੈ ਤੇ ਫਾਰਮ ਵੀ ਮੈਂ ਭਰੀ ਬੈਠਾਂਗਾ, ਠੀਕ ਹੈ? ਜਦੋਂ ਫਾਰਮ ਨਿਕਲੇ ਬਸ ਉਦੋਂ ਮੈਂ ਕਰ ਦੂੰਗਾ ਉਹਦੀ ਜੋਬ ਅਪਲਾਈ, ਬਸ ਹੋਰ ਕੀ ਹੈਗਾ ਹੁਣ।
ਨਾਲੇ ਨਾ ਆਹ ਪਾਰਟੀਆਂ ਪੂਲਟੀਆਂ ਤੇ ਜਾਣੋਂ ਹਟ ਜਾ, ਮੈਂ ਤੈਨੂੰ ਦੱਸਾਂ।
ਉਹ ਮਾਂ ਸਹੀ ਸੀਗੀ ਪਾਰਟੀ, ਕੋਈ ਦਾਰੂ ਦੂਰੂ ਵਾਲੀ ਪਾਰਟੀ ਥੋੜੀ ਸੀਗੀ, ਦਿਨੇ ਥੋੜੀ ਦਾਰੂ ਪੀਣ ਜਾਊਂਗਾ ਮੈਂ।
ਲੱਗ ਜਾਏਗਾ ਭਾਈ ਪੀਣਾ। ਹਾਂ, ਹੁਣ ਜਾਣਾ ਜਦੋਂ ਲੱਗ ਜਾਊਗਾ, ਜਦੋਂ ਬਹਿੰਦੇ ਹੋ ਇਕੱਠੇ।
ਉਹ ਚੱਲ ਮਾਤਾ, ਮੈਥੋਂ ਤੇਰੇ ਨਾਲ ਬੋਲਿਆ ਨਹੀਂ ਜਾਂਦਾ, ਤੂੰ ਖਹਿੜਾ ਛੱਡ ਮੇਰਾ, ਰੋਟੀ ਦੇ ਦੇ ਮੈਨੂੰ।
ਮੈਂ ਤੈਨੂੰ ਇੱਕ ਵਾਰੀ ਕਹਿਤਾ, ਜੇ ਉਦੋਂ ਬਾਅਦ ਰਲਿਆ ਨਾ ਉਹਨਾਂ ਦੇ ਨਾਲ, ਹਿਸਾਬ ਲਾ ਲਈ ਤੇਰੇ ਨਾਲ ਬਣਦਾ ਕੀ ਹੈ ਫਿਰ।
ਸਮਝ ਹੀ ਨਹੀਂ ਲੱਗਦੀ, ਮੈਂ ਕਹੀ ਨਾ ਰੋਟੀ ਦੇ ਦੇ, ਰੋਟੀ ਦੇ ਦੇ, ਹਟਦੀ ਨਹੀਂ ਬੋਲਣੋਂ।
ਜਾਂ ਖਾ ਲਾ ਉਹਦੀ ਭਰਜਾਈ ਤੇ ਮੈਨੂੰ ਨੀ ਪਤਾ ਰੋਟੀਆਂ ਰਾਟੀਆਂ ਦਾ, ਉਹ ਬੈਠੀ ਹੈ ਪਕਾ ਦੂਗੀ। ਲਹੂ ਪੀਤਾ ਇਹਨਾਂ ਨੇ, ਸਾਰਾ ਟੱਬਰ ਕਲਪਨਾ ਕਰਾਉਣ ਨੂੰ ਹੈਗਾ।
ਭਾਬੀ,
ਪਹਿਲਾਂ ਉਹਦੇ ਨਾਲ ਮੱਥਾ ਮਾਰੀ ਜਾਂਦੀ ਆ, ਫਿਰ ਇਹਦੇ ਨਾਲ ਮਾਰੀ ਜਾਂਦੀ ਆ। ਪਕਾ ਦੇ ਰੋਟੀਆਂ ਇਹਨੂੰ।
ਭਾਬੀ,
ਆ ਗਿਆ ਵਿਹਲਾ ਕੋਲੇ ਕੱਛ ਕੇ।
ਉਹ ਭਾਬੀ,
ਹਾਂ ਦੱਸ ਕੀ ਆ?
ਭਾਬੀ ਰੋਟੀ ਬਣਾ ਦੇ, ਬੜੀ ਭੁੱਖ ਲੱਗੀ ਪਈ ਆ।
ਨਾ ਮੈਨੂੰ ਤੂੰ ਵਿਹਲੀ ਸਮਝ ਜਿਹੜੇ ਤੇਰੇ ਵਾਸਤੇ ਰੋਟੀਆਂ ਬਣਾ ਕੇ ਦਵਾਂ? ਕਿੱਥੇ ਕੋਲੇ ਕੱਛ ਕੇ ਆਇਆ ਪਹਿਲਾਂ ਐਂ ਦੱਸ।
ਭਾਬੀ ਕੀ ਹੋ ਗਿਆ, ਰੋਟੀ ਮੰਗੀ ਆ, ਤੂੰ ਐਂ ਕਾਹਤੋਂ ਬੋਲਣ ਲੱਗ ਜਾਨੀ ਆ?
ਨਾ ਰੋਟੀ ਮੰਗੀ ਐ, ਮੈਂ ਤਾਂ ਬਣਾਈ ਨਹੀਂ ਪਾਈ, ਜਿਹੜੇ ਰਾਤ ਦੇ ਰੋਟੀਆਂ ਪਈਆਂ ਉਹੀ ਚੱਕ ਕੇ ਖਾ ਲੈ।
ਕਿਉਂ ਭਾਬੀ, ਤੂੰ ਨਾ ਰੋਟੀ ਬਣਾਏਂਗੀ ਹੋਰ ਕੌਣ ਬਣਾਊਗਾ?
ਅੱਛਾ ਨਾ ਤੇਰੀ ਮੰਮੀ ਨੇ ਕਿਉਂ ਨਹੀਂ ਕਿਹਾ? ਕਿੱਥੇ ਆ ਤੇਰੀ ਮਾਂ?
ਉਹ ਮਾਤਾ ਉਹ ਪਈ ਆ, ਉਹਦਾ ਸਿਰ ਦੁਖੀ ਜਾਂਦਾ ਹੈਗਾ, ਤੂੰ ਬਣਾ ਦੇ ਨਾ ਰੋਟੀ।
ਅੱਛਾ ਉਹਦਾ ਸਿਰ ਦੁਖੀ ਆ ਤੇ ਮੇਰਾ ਕੁਛ ਦੁਖਦਾ ਨਹੀਂ ਹੈ। ਜੇ ਨਾਲੇ ਬਾਹਲੀ ਤਿੰਨ ਪੰਜ ਕੀਤੀ ਨਾ, ਚੱਕ ਕੇ ਦੋਨਾਂ ਦਾ ਬੋਰੇ ਬਿਸਤਰਾ ਘਰੋਂ ਕੱਢ ਦੂੰਗੀ।
ਉਹ ਭਾਬੀ ਤੂੰ ਕਿਉਂ ਐਵੇਂ ਮੇਰੀ ਮਾਂ ਨੂੰ ਬੋਲਦੀ ਐ? ਮੈਨੂੰ ਜਿਹੜਾ ਕੁਝ ਬੋਲਣਾ ਹੁੰਦਾ ਨਾ ਉਹ ਬੋਲਿਆ ਕਰ, ਪਰ ਮੇਰੀ ਮਾਂ ਨੂੰ ਨਾ ਬੋਲਿਆ ਕਰ, ਠੀਕ ਹੈ ਨਾ?
ਨਾ ਮੈਂ ਕੀ ਬੋਲਿਆ ਤੇਰੀ ਮਾਂ ਨੂੰ? ਮੈਂ ਤੈਨੂੰ ਵੀ ਪਤਾ ਤੇਰੇ ਨਾਲ ਮੈਂ ਕਿਉਂ ਕਰੀ ਜਾਂਦੀ ਐਵੇਂ।
ਉਹ ਭਾਬੀ ਫਿਰ ਕੀ ਹੁੰਦਾ, ਤੂੰ ਹਜੇ ਵੀ ਪੁਰਾਣੀਆਂ ਗੱਲਾਂ ਲਈ ਬੈਠੀ ਹੈਗੀ। ਦੱਸ ਤਾਂ ਦੇ ਮੇਰਾ ਕਸੂਰ ਕੀ ਹੈ ਉਸ 'ਚ?
ਇਹ ਤਾਂ ਸਾਰੇ ਜੱਗ ਨੂੰ ਪਤਾ ਤੇਰਾ ਕੀ ਕਸੂਰ ਆ। ਨਾਲੇ ਤੂੰ ਕਿੰਨਾ ਮਰਜ਼ੀ ਸਿਉਣੇ ਦਾ ਬਣ ਜਾ, ਪਰ ਮੈਂ ਉਹ ਗੱਲ ਕਦੇ ਨਹੀਂ ਭੁੱਲ ਸਕਦੀ।
ਉਹ ਭਾਬੀ ਚੱਲ ਨਾ ਭੁੱਲ ਗੱਲ, ਤੂੰ ਮੈਨੂੰ ਰੋਟੀ ਦੇ ਦੇ, ਮੈਂ ਤਾਂ ਤੈਨੂੰ ਰੋਟੀ ਕਹੀ ਜਾਣਾ, ਮੈਂ ਤੈਨੂੰ ਹੋਰ ਤੂੰ ਤੀਜੀ ਗੱਲ ਕਹੀ ਨੀ ਗੀ।
ਮੇਰੇ ਤੋਂ ਹੀ ਦਿੱਤੀ ਜਾਂਦੀ, ਨਾਲੇ ਮੈਂ ਰੋਟੀ ਬਣਾਈ ਨਹੀਂ, ਤੈਨੂੰ ਮੈਂ ਕਿਹਾ ਨਾ ਰਾਤ ਦੀ ਰੋਟੀ ਪਈ ਐ, ਚੱਕ ਕੇ ਆਪ ਖਾ ਲੈ ਤੂੰ।
ਕਮਾਲ ਹੋ ਗਈ ਭਾਬੀ ਦੇ ਵਾਲੀ, ਜਦੋਂ ਤੈਨੂੰ ਮੈਂ ਕਹੀ ਨਾ ਵੀ ਉਸ ਗੱਲ ਦੇ ਵਿੱਚ ਮੇਰਾ ਕੋਈ ਕਸੂਰ ਨਹੀਂ ਸੀਗਾ, ਤੂੰ ਫਿਰ ਵੀ ਉਹ ਗੱਲ ਕਿਉਂ ਨਹੀਂ ਭੁੱਲਦੀ?
ਤੇਰਾ ਕਸੂਰ ਹੋਵੇ ਚਾਹੇ ਨਾ ਹੋਵੇ, ਮੈਨੂੰ ਬਾਹਲੀਆਂ ਸਫਾਈਆਂ ਜਿਹੀਆਂ ਨਾ ਦੇ, ਮੈਨੂੰ ਸਾਰਾ ਹੀ ਪਤਾ ਹੈ।
ਚੱਲ ਠੀਕ ਹੈ ਭਾਬੀ, ਮੈਂ ਤਾਂ ਆਪੇ ਜਾ ਕੇ ਖਾ ਲੈਣਾ ਰੋਟੀ ਜਿਹੜੀ ਰਾਤ ਵਾਲੀ ਪਈ ਹੈ।
ਆਹੋ ਖਾ ਲੈ।
ਰੋਟੀ ਇੱਥੇ ਪਈ ਹੋਊਗੀ ਛਾਬੇ 'ਚ, ਸਬਜ਼ੀ ਪਈ ਹੋਊਗੀ ਇੱਧਰ,
ਨਾਲੇ ਮੁੰਡੇ ਗੱਲ ਸੁਣ, ਫਰਿੱਜ ਜਿਹਾ ਨਾ ਖੋਲ।
ਫਿਰ ਕਿਉਂ?
ਇਹ ਸਬਜ਼ੀ ਮੈਂ ਆਪਦੇ ਵਾਸਤੇ ਰੱਖੀ ਆ, ਅਚਾਰ ਪਿਆਊਗਾ, ਅਚਾਰ ਨਾਲ ਖਾ ਲੈ ਚੱਕ ਕੇ ਰੋਟੀ।
ਚਲ ਕੋਈ ਨਾ ਭਾਬੀ, ਚਾਰ ਨਾਲ ਖਾ ਲੂੰਗਾ ਮੈਂ ਤਾਂ।
ਨਾਲੇ ਮੇਰੀ ਗੱਲ ਸੁਣ, ਜੇ ਮਾਂ ਨੂੰ ਦੱਸੀ ਨਾ ਇਹ ਗੱਲ, ਹਿਸਾਬ ਲਾ ਲਈ ਤੇ ਤੈਨੂੰ ਪਤਾ ਹੀ ਹੈ ਫਿਰ ਤੇਰੀ ਮਾਂ ਨਾਲ ਕੀ ਬਣੂਗਾ।
ਹਾਂ। ਭਾਬੀ, ਤੂੰ ਮੇਰੀ ਮਾਂ ਨੂੰ ਕੁਛ ਨਾ ਕਹੀਂ, ਮੈਂ ਕੁਛ ਨਹੀਂ ਦੱਸਦਾ, ਠੀਕ ਆ ਨਾ?
ਆਹੋ ਸਿਆਣਾ।
ਹਾਂ, ਖਾ ਲੈਣਾ ਮੈਂ ਚਾਰ ਨਾਲ ਰੋਟੀ। ਕੀ ਯਾਰ, ਕਈ ਵਾਰੀ ਨਾ ਇਹੋ ਜਿਹਾ ਟਾਈਮ ਆ ਜਾਂਦਾ ਕਿ ਜਿਹੜੀ ਗਲਤੀ ਕੀਤੀ ਨਹੀਂ ਹੁੰਦੀ, ਉਹਦੀ ਸਜ਼ਾ ਵੀ ਆਪ ਨੂੰ ਹੀ ਮਿਲਦੀ ਹੈ। ਮੈਂ ਜਦੋਂ ਕਹੀ ਜਾਂਦਾ ਵੀ ਉਹ ਚ ਮੇਰੀ ਕੋਈ ਗਲਤੀ ਨਹੀਂ ਸੀ, ਕੋਈ ਗਲਤੀ ਨਹੀਂ ਸੀ, ਫਿਰ ਵੀ ਭਾਬੀ ਸਮਝਦੀ ਨਹੀਂ ਗੀ। ਚੱਲ ਕੋਈ ਨਾ, ਇੱਕ ਨਾ ਇੱਕ ਦਿਨ ਤਾਂ ਭਾਬੀ ਨੂੰ ਅਕਲ ਆ ਹੀ ਜਾਊਗੀ। ਆ ਪਿਆ ਚਾਰਜਰ।
ਕਿਉਂ ਮੇਮ ਸਾਹਿਬ, ਤਿਆਰ ਹੋ ਰਹੇ ਹੋ?
ਹਾਂਜੀ ਹਾਂਜੀ।
ਕਿਤੇ ਜਾਣਾ ਸੀ?
ਨਹੀਂ ਨਹੀਂ, ਕਿਤੇ ਨਹੀਂ ਜਾਣਾ ਸੀਗਾ।
ਤੇ ਉਹ ਲਾਡੀ ਆ ਗਿਆ ਸੀ, ਉਹ ਰੋਟੀ ਖਵਾਤੀ ਸੀ?
ਖਾ ਲਈ ਸੀਗੀ। ਨਾ ਤੈਨੂੰ ਬਾਲਾ ਨੀ ਫਿਕਰ ਆਪਦੇ ਭਰਾ ਦਾ?
ਤੇ ਲੈ, ਭਰਾ ਦਾ ਫਿਕਰ ਹੋਣਾ ਹੀ ਚਾਹੀਦਾ, ਹੁਣ ਮਾਂ ਤੇ ਭਰਾ ਬਿਨਾਂ ਹੈ ਹੀ ਕੌਣ ਆ ਮੇਰੇ ਕੋਲੇ?
ਓਏ ਕੀ ਕਰਦਾ, ਸਾਰਾ ਦਿਨ ਫਿਰਦਾ ਰਹਿੰਦਾ।
ਉਹ ਫਿਰਦਾ ਕਿੱਥੋਂ ਰਹਿੰਦਾ ਜਵਾਕ, ਐਂ ਦੇਖ ਤੂੰ ਪੜ੍ਹਾਈ ਤੇ ਕਿੰਨਾ ਮੱਥਾ ਮਾਰਦਾ, ਦਿਨ ਰਾਤ ਇੱਕ ਕਰੀ ਪਈ ਆ। ਉਹਨੂੰ ਰੋਟੀ ਪਾਣੀ ਟਾਈਮ ਨਾਲ ਫੜਾ ਦਿਆ ਕਰ, ਨਾਲੇ ਬਦਾਮਾਂ ਵਾਲਾ ਦੁੱਧ ਦੇ ਦਿਆ ਕਰ ਉਹਨੂੰ ਦੋ ਵਾਰੀ ਦਿਨ ਚ।
ਸਭ ਕੁਝ ਫੜਾ ਦਨੀ ਆ, ਜਿਹੜਾ ਕੁਝ ਕਿਸਮਤ 'ਚ ਆ, ਉਹੀ ਮਿਲੂਗਾ ਉਹਨੂੰ। ਤੁਸੀਂ ਨਾ ਬਾਲਾ ਨਾ ਮਗਰ ਲੱਗਿਆ ਕਰੋ ਆਪਦੇ ਭਰਾ ਦੇ, ਆਪਣੇ ਬਾਰੇ ਵੀ ਸੋਚਣਾ ਕੁਛ।
ਓਏ ਸੋਚੀ ਜਾਂਦੇ ਆ, ਭਰਾ ਹੁਣ ਨੌਕਰੀ ਮਿਲ ਜੂ ਉਹਨੂੰ, ਵਧੀਆ ਕੋਈ ਪੜੂਗਾ ਲਿਖੂਗਾ, ਮਿਹਨਤ ਕਰਦਾ, ਪਰ ਖ- ਖਵਾ ਪਿਆ ਤੈਨੂੰ ਚੱਜ ਦਾ ਸਕਦੀ ਆ, ਨਿਆਣਾ ਹਜੇ।
ਅੱਛਾ ਫਿਰ ਚੱਕ ਕੇ ਆਪ ਖਾ ਲੈ, ਹੁਣ ਉਹ ਵੀ ਪਿੱਛੇ ਪਿੱਛੇ ਫਿਰਦੀ ਰਵਾਂ ਮੈਂ ਉਹਦੇ?
ਉਹ ਯਾਰ ਤੂੰ ਇੰਨਾ ਉਹਦੇ ਬੈਰ ਕਿਉਂ ਪਈ ਵੀ ਆ, ਮੈਨੂੰ ਐਂ ਦੱਸ ਪਹਿਲਾਂ।
ਨਾ ਤੁਹਾਨੂੰ ਵੀ ਪਤਾ ਹੈ ਉਹਨੇ ਕੀ ਕੀਤਾ ਆਪਣੇ ਨਾਲ, ਮੈਂ ਤਾਂ ਕਦੇ ਉਹ ਗੱਲ ਭੁੱਲ ਨਹੀਂ ਸਕਦੀ।
ਉਹ ਯਾਰ ਇਹਦਾ ਸਮੇਂ ਦੀਆਂ ਸੂਈਆਂ ਹੁੰਦੀਆਂ, ਜਿਹੜਾ ਸਮਾਂ ਲੰਘ ਗਿਆ ਉਹਦਾ ਲੰਘ ਗਿਆ, ਹੁਣ ਐਵੇਂ ਕੀ ਫਾਇਦਾ?
ਮੇਰੀ ਗੱਲ ਸੁਣ ਲਓ, ਜਿੰਨਾ ਟਾਈਮ ਮੈਂ ਜਿਉਂਦੀ ਆ ਨਾ, ਉਹਨਾਂ ਟਾਈਮ ਮੈਂ ਉਹ ਗੱਲ ਨਹੀਂ ਭੁੱਲ ਸਕਦੀ ਤੇ ਨਾ ਹੀ ਮੈਂ ਉਹਨਾਂ ਨਾਲ ਕੋਈ ਬੈਰ ਛੱਡਣਾ।
ਉਹ ਉਹ ਯਾਰ ਐਂ ਕਿਵੇਂ ਲੋਟ ਆਊਗਾ, ਮੈਨੂੰ ਐਂ ਦੱਸ ਤੂੰ, ਇੰਨੀ ਵਿਆਹ ਲਈ ਫਿਰਦੀ ਆਂ ਆਪਦੇ ਮਨ 'ਚ।
ਤੇ ਤੁਹਾਨੂੰ ਵੀ ਪਤਾ ਕੀਤਾ ਕੀ ਸੀ ਉਹਨੇ।
ਉਹ ਚੱਲ ਕੀਤਾ ਤਾਂ ਸੀਗਾ, ਵਾ ਹੋ ਗਿਆ ਜਿਹੜਾ ਕੁਝ ਹੋ ਗਿਆ ਯਾਰ, ਮਿੱਟੀ ਪਾਓ ਗੱਲਾਂ ਦੇ ਉੱਤੇ ਤੂੰ।
ਮੇਰੇ ਤੋਂ ਨਹੀਂ ਪੈਂਦੀ ਮਿੱਟੀ, ਤੁਸੀਂ ਜੋ ਕਰਨਾ ਆਪਦਾ ਕਰੀ ਜਾਓ।
ਉਹ ਯਾਰ ਬਸ ਤੂੰ ਰੋਟੀ ਪਾਣੀ ਟਾਈਮ ਨਾਲ ਫੜਾ ਦਿਆ ਕਰ ਉਹਨਾਂ ਨੂੰ, ਇੰਨਾ ਹੀ ਕਹਿਣਾ ਮੈਂ, ਹੋਰ ਕੀ ਕਿਹਾ ਤੇਰੇ ਕੀ ਡਾਂਗ ਮਾਰੀ ਆ?
ਫੜਾ ਦਿਆ ਕਰੂੰਗੀ, ਹੋਰ ਕੁਛ?
ਬਸ ਹੋਰ ਤਾਂ ਕੁਛ ਨਹੀਂ। ਕਮਾਲ ਆ ਯਾਰ ਇਹ ਜਨਾਨੀਆਂ ਦੀ ਵੀ, ਤੇ ਇੰਨਾ ਲੰਬਾ ਵੈਰ ਕਿਵੇਂ ਦਿਲ 'ਚ ਰੱਖ ਲੈਂਦੀਆਂ, ਹੱਦ ਹੋਈ ਪਈ ਆ ਇਹਦੇ ਵਾਲੀ ਯਾਰ। ਚੱਲ ਸਮਝਾਉਣੇ ਆ ਪਿਆਰ ਨਾਲ।